ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸ਼ੁਕਰੀਆ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਗੱਲ ਅੱਜ ਪੰਜਾਬ ਬਾਰੇ ਹੋਊਗੀ। ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਨੇ ਆਪਾਂ ਡਾਕਟਰ ਸਾਹਿਬ ਤੋਂ ਸਮਝਣ ਦਾ ਯਤਨ ਕਰਾਂਗੇ। ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਹੁਣ ਬਣਦੀ ਜਾ ਰਹੀ ਹੈ, ਥਾਂ ਥਾਂ ਧਰਨੇ ਮੁਜ਼ਾਹਰੇ ਹੋ ਰਹੇ ਨੇ ਲਗਾਤਾਰ, ਕਿਤੇ ਨਾ ਕਿਤੇ ਸ਼ਾਇਦ ਆਪਾਂ ਨੂੰ ਕੋਈ ਫੇਲੀਅਰ ਮੰਨੀਏ, ਉਹ ਕੀ ਕਹਿ ਸਕਦੇ ਹਾਂ, ਸਮਝ ਨਹੀਂ ਗੱਲ ਦੀ ਆਉਂਦੀ। ਅੱਜ ਦੇ ਸਥੀ ਸਮੇਂ ਦੇ ਵਿੱਚ ਸਥਿਤੀ ਇੰਨੀ ਵਿਗੜੀ ਹੋਈ ਹੈ, ਇਸ ਤੇ ਤੁਸੀਂ ਦੱਸੋ ਕਿ ਇਹ ਆਪਾਂ ਦੇਖ ਸਕਦੇ ਹਾਂ ਵਿਗੜੀ ਹੋਈ ਹੈ, ਕਿਉਂਕਿ ਤੁਹਾਡੇ ਤੋਂ ਸਮਝਣ ਦਾ ਯਤਨ ਕਰਾਂਗੇ ਕਿ ਸੱਚਮੁੱਚ ਸਥਿਤੀ ਵਿਗੜੀ ਹੋਈ ਹੈ ਜਾਂ ਸਾਨੂੰ ਇੱਦਾਂ ਲੱਗਦਾ ਜਾਂ ਫਿਰ ਨਹੀਂ। ਤੁਹਾਡਾ ਇੱਕ ਲੰਮਾ ਤਜਰਬਾ, ਇਤਿਹਾਸ ਤੋਂ ਤੁਸੀਂ ਹੁਣ ਤੱਕ ਨਾਲ ਜੁੜ ਕੇ ਚੱਲੇ ਆਉਂਦੇ ਹੋ ਕਿ ਸਦਾ ਹੀ ਇੱਦਾਂ ਦੇ ਹਾਲਾਤ ਰਹੇ ਨੇ ਜੋ ਕੁਛ ਅੱਜ ਹੈ। ਕੀ ਪੰਜਾਬ ਦੇ ਵਿੱਚ ਲੀਡਰਸ਼ਿਪ ਕ੍ਰਾਈਸਿਸ ਹੈ, ਕੀ ਪੰਜਾਬ ਲੀਡਰ ਵਿਹੂਣਾ ਹੋ ਚੁੱਕਿਆ, ਜਾਂ ਫਿਰ ਨਹੀਂ ਪੰਜਾਬ ਦੇ ਵਿੱਚ ਲੀਡਰ ਬਹੁਤੇ ਹੋ ਗਏ ਨੇ ਇਸ ਕਰਕੇ ਇਹ ਪ੍ਰੋਬਲਮ ਆ ਰਹੀ ਹੈ? ਸਮੱਸਿਆ ਇੱਕ ਪਾਸੇ ਨਹੀਂ ਹੈਗੀ ਡਾਕਟਰ ਸਾਹਿਬ, ਹਰ ਇੱਕ ਤਬਕਾ ਦੇਖ ਲਓ, ਹਰ ਇੱਕ ਪੰਜਾਬ ਦਾ ਜੀ ਦੇਖ ਲਓ, ਸਾ ਹਰ ਇੱਕ ਬੰਦਾ ਕਿਸੇ ਨਾ ਕਿਸੇ ਉਲਝਣ ਦੇ ਵਿੱਚ ਫਸਿਆ ਹੋਇਆ, ਚਾਰੇ ਪਾਸੇ ਸਟਰਗਲ ਦਾ ਦੌਰ ਹੈ। ਭਾਵੇਂ ਪੋਲੀਟੀਕਲ ਜਮਾਤ ਹੈ ਉਹ ਵੀ ਸਟਰਗਲ ਦੇ ਵਿੱਚੋਂ ਹੀ ਨਿਕਲ ਰਹੀ ਹੈ, ਓਪੋਜੀਸ਼ਨ ਉਹ ਸਟਰਗਲ ਦੇ ਵਿੱਚੋਂ ਨਿਕਲ ਰਹੀ ਹੈ, ਲੋਕ ਉਹ ਸਟਰਗਲ ਦੇ ਵਿੱਚੋਂ ਨਿਕਲ ਰਹੇ ਨੇ। ਯਾਨੀ ਕਿ ਇਹ ਗੱਲ ਹੈ ਕਿ ਸੱਚਮੁੱਚ ਪੰਜਾਬ ਅੱਜ ਖੱਜਲ ਖੁਆਰ ਹੈ ਜਾਂ ਫਿਰ ਨਹੀਂ, ਜੋ ਪਿਛਲਾ ਸਮਾਂ ਤੁਸੀਂ ਵੀ ਦੇਖਿਆ ਉਹ ਮਤਲਬ ਏਦਾਂ ਹੀ ਚੱਲਿਆ ਆਉਂਦਾ ਸਾਰਾ ਕੁਝ। ਡਾਕਟਰ ਸਾਹਿਬ, ਇਹ ਬਣ ਕੀ ਰਿਹਾ ਪੰਜਾਬ ਦੇ ਵਿੱਚ, ਇਹ ਗੱਲ ਤੁਹਾਡੇ ਤੋਂ ਸਮਝਣ ਦਾ ਯਤਨ ਕਰਾਂਗੇ, ਜਾਂ ਫਿਰ ਨਹੀਂ ਸਾਨੂੰ ਵੀ ਲੱਗਦਾ ਨਵੀਂ ਪੀੜ੍ਹੀ ਨੂੰ ਕਿ ਕੋਈ ਗੜਬੜ ਹੈ ਜਾਂ ਫਿਰ ਇਹ ਰੂਟੀਨ ਹੈ। ਜੀ ਡਾਕਟਰ ਸਾਹਿਬ।
ਸਾਹਿਬ, ਜਿੱਥੋਂ ਤੱਕ ਸਵਾਲ ਹੈ ਵੀ ਥਾਂ ਥਾਂ ਤੇ ਧਰਨੇ, ਮੁਜ਼ਾਹਰੇ, ਐਜੀਟੇਸ਼ਨਾਂ ਹੋ ਰਹੀਆਂ ਨੇ, ਇਹ ਇੱਕ ਵਿਗਿਆਨ ਦਾ ਪ੍ਰਿੰਸੀਪਲ ਹੈ, ਅਸੂਲ ਹੈ। ਉਹ ਅਸੂਲ ਇਹ ਹੈ ਵੀ ਜਦ ਕੋਈ ਗੜਬੜ ਬਹੁਤੀ ਹੋਵੇ ਉਦੋਂ ਫਿਰ ਇਹਨੂੰ ਕੋਸ ਕਹਿੰਦੇ ਆ ਵੀ ਬੜੀ ਕਨਫਿਊਜ਼ਨ, ਬੜਾ ਹੀ ਰੌਲਾ ਗੌਲਾ, ਇਹ ਵੋ, ਅਗੜਾ ਦੋੜਾ ਲੱਗਦਾ ਸਾਰਾ ਕੁਛ। ਉਹ ਜਿਹੀ ਹਾਲਾਤ ਅੱਜ ਪੰਜਾਬ ਦੀ ਸਾਨੂੰ ਲੱਗਦੀ ਹੈ। ਤੇ ਉਹ ਹਾਲਾਤ ਲੱਗਣ ਦਾ ਮਤਲਬ ਇਹੀ ਹੈ ਵੀ ਪੰਜਾਬ ਬਹੁਤੇ ਸੰਕਟ 'ਚ ਹੈ ਕਿਸੇ 'ਚ। ਉਹ ਸੰਕਟ ਜਿਹੜਾ ਸਮਾਜਿਕ ਵੀ ਹੈ, ਉਹ ਆਰਥਿਕ ਵੀ ਹੈ, ਉਹ ਸਿਆਸੀ ਵੀ ਹੈ, ਉਹ ਧਾਰਮਿਕ ਵੀ ਹੈ, ਉਹ ਰੂਹਾਨੀ ਵੀ ਹੈ।
ਉਹ ਸੰਕਟ ਦੇ ਵਿੱਚੋਂ ਰਸਤਾ ਤਾਂ ਕੋਈ ਲੱਭਦਾ ਨਹੀਂ। ਕਿਉਂ ਨਹੀਂ ਲੱਭਦਾ? ਕਿਉਂਕਿ ਜਿਹੜਾ ਸਮਾਜ ਹੈ ਉਹ ਬੌਧਿਕਤਾ ਵਿਹੀਨ ਹੋ ਗਿਆ ਪੰਜਾਬ ਦਾ, ਬੌਧਿਕਤਾ ਦੀ ਕੰਗਾਲੀ ਹੈ। ਬੌਧਿਕ ਕੰਗਾਲੀ ਜਦ ਹੁੰਦੀ ਹੈ ਉਦੋਂ ਕੋਈ ਸਟੇਟਸਮੈਨ ਨਹੀਂ ਤੁਹਾਡੇ ਕੋਲ ਰਹਿੰਦਾ, ਕੋਈ ਸਾਰਖ ਦੀ ਗੱਲ ਕਰਨ ਵਾਲਾ ਨਹੀਂ ਰਹਿੰਦਾ, ਕੋਈ ਸੱਚ ਬੋਲਣ ਵਾਸਤੇ ਨਹੀਂ ਰਹਿੰਦਾ, ਕੋਈ ਜਿੰਨਾ ਚਿਰ ਤਾਂ ਉਹਦੇ ਡਾਂਗ ਨਹੀਂ ਪੈਂਦੀ ਉਨਾ ਚਿਰ ਤਾਂ ਉਹ ਸਟਰਗਲ ਕਰਦਾ, ਜਦ ਡਾਂਗ ਪੈਂਦੀ ਉਦੋਂ ਸਟਰਗਲ ਤੋਂ ਭੱਜ ਜਾਂਦਾ, ਕੋਈ ਕੋਈ ਮੈਦਾਨ 'ਚ ਨਿੱਤਰਦਾ। ਸੋ ਉਹ ਜਿਹੜੀ ਹਾਲਾਤ ਅੱਜ ਹੋਈ ਹੋਈ ਆ ਉਹਦਾ ਵੱਡਾ ਕਾਰਨ ਹੈ ਕਿ ਪੰਜਾਬ ਦੀ ਬੌਧਿਕ ਕੰਗਾਲੀ। ਹੁਣ ਤੁਸੀਂ ਯੂਨੀਵਰਸਿਟੀਆਂ ਲਾ ਲਓ, ਤੁਹਾਨੂੰ ਕਿਤੇ ਲੱਗਦਾ ਵੀ ਕੋਈ ਬੰਦੇ 'ਤੇ ਤੁਸੀਂ ਉਂਗਲ ਤਾਂ ਰੱਖੋ ਵੀ ਇਹ ਕਮਾਲ ਦਾ ਬੰਦਾ ਹੈ, ਇਹਨੂੰ ਇਤਿਹਾਸ ਬਾਰੇ ਜਾਂ ਇਹਨੂੰ ਵਿਗਿਆਨ ਬਾਰੇ ਜਾਂ ਇਹਨੂੰ ਭਾਸ਼ਾ ਬਾਰੇ ਜਾਂ ਕਿਸੇ ਹੋਰ ਚੀਜ਼ ਦੇ ਉੱਤੇ ਵੀ ਇੱਕ ਆਪਣੇ ਆਪ 'ਚ ਪੂਰੀ ਵੱਡੀ ਸਮਰੱਥ ਹੈ ਜਿਹੜਾ ਕੁਛ ਕਰ, ਜਿਵੇਂ ਭਾਈ ਕਾਹਨ ਸਿੰਘ ਨਾਭਾ ਨੇ ਕਿਸੇ ਜ਼ਮਾਨੇ 'ਚ ਰਤਨ ਕੋਸ਼ਿਸ਼, ਇੱਦਾਂ ਦੇ ਤੁਹਾਨੂੰ ਬੰਦੇ ਨਹੀਂ ਮਿਲ ਰਹੇ। ਹਾਲਾਂਕਿ ਜਿਹੜਾ ਤੁਸੀਂ ਮੈਨੂੰ ਸਵਾਲ ਕਰਿਆ ਉਹ ਮੈਨੂੰ ਠੀਕ ਲੱਗਦਾ। ਮੈਂ ਆਪਣੇ ਬਚਪਨ 'ਚ ਵੀ, ਆਪਣੀ ਜਵਾਨੀ 'ਚ ਵੀ ਇਹ ਦੇਖਿਆ ਹੈ ਕਿ ਬੜੇ ਵੱਡੇ ਵੱਡੇ ਤੀਹ ਸਮਾਰਥਾਂ ਹੈਗੇ ਸੀ ਇਹਨਾਂ ਯੂਨੀਵਰਸਿਟੀਆਂ 'ਚ, ਤੇ ਜਿਹੜੇ ਬੰਦੇ ਜਿਹੜੀ ਗੱਲ ਕਹਿੰਦੇ ਸੀ ਨਾ ਉਹਦਾ ਮਤਲਬ ਸੀ ਕੋਈ, ਉਹ ਪਾਇਦਾਰ ਬੰਦੇ ਸੀ, ਉਹ ਕੋਈ ਕੋਈ ਖਾਣ ਪੀਣ ਹੱਸਣ ਸੌਣ ਦੇ ਇਕੱਲੇ ਲਾਲਚੀ ਨਹੀਂ ਸੀਗੇ ਕਦੀ, ਤਿਆਗ ਹੁੰਦਾ ਸੀ ਉਹਨਾਂ 'ਚ। ਕਿਉਂਕਿ ਜਿਹੜੀ ਬੌਧਿਕਤਾ ਉਹ ਤਿਆਗ ਵੀ ਸਿਖਾਉਂਦੀ ਹੈ, ਬੌਧਿਕਤਾ ਜਿਹੜੀ ਉਹ ਹੰਕਾਰ ਵੀ ਘਟਾਉਂਦੀ ਹੈ, ਤੇ ਉਹ ਸਾਰਾ ਕੁਛ ਹੀ ਇੱਥੇ ਜੁੜ ਗਿਆ। ਹੁਣ ਸਿਆਸਤ ਦਾ ਜਿੱਥੋਂ ਤੱਕ ਸਵਾਲ ਹੈ, ਜੇ ਆਪਾਂ ਇੱਕ ਪਾਸਾ ਲਈਏ, ਸਿਆਸਤ ਦੇ ਵਿੱਚ ਤਾਂ ਕੋਈ ਤੁਹਾਨੂੰ ਸਿਆਸਤਦਾਨ ਨਜ਼ਰ ਨਹੀਂ ਆਉਂਦਾ। ਹਾਂ, ਵਿਅਕਤੀ ਦੀ ਗੱਲ ਛੱਡੀਏ, ਕਿਸੇ ਪੋਲੀਟੀਕਲ ਪਾਰਟੀ ਕੋਲ ਹਿੰਮਤ ਨਹੀਂ ਹੈ ਵੀ ਲੋਕਾਂ 'ਚ ਖੜ ਕੇ ਉਹ ਲੋਕਾਂ ਦੇ ਮੁੱਦਿਆਂ ਦਾ ਕੋਈ ਹਕੀਕੀ ਹੱਲ ਦੱਸਣ ਵਾਸਤੇ ਤਿਆਰ ਹੋਵੇ। ਹਾਂ, ਇੱਕ ਦੂਜੇ ਨੂੰ ਮਿਹਣੇ ਦੇਣ 'ਚ, ਇੱਕ ਦੂਜੇ 'ਤੇ ਤਾਕਤ ਹਥਿਆਉਣ ਵਾਸਤੇ ਜ਼ੋਰ ਲਾਉਣ 'ਚ, ਇੱਕ ਦੂਜੇ 'ਤੇ ਦੋਸ਼ ਲਾਉਣ 'ਚ, ਤਾਕਤ ਦੀ ਦੁਰਵਰਤੋਂ ਕਰਨ 'ਚ, ਇਹ 'ਚ ਕੋਈ ਵੀ ਪਿੱਛੇ ਨਹੀਂ ਹੈ। ਪਰ ਜੇ ਅਸੀਂ ਕਹੀਏ ਵੀ ਕੋਈ ਇਹੀ ਜਿਹੀ ਪੋਲੀਟੀਕਲ ਪਾਰਟੀ ਸਾਹਮਣੇ ਖੜੀ ਹੋਵੇ ਸਾਰੀਆਂ ਚੋਂ, ਲੈ ਲਓ ਤੁਸੀਂ ਕੱਲੀ ਆਪ ਤਾਂ ਰਾਜ ਹੀ ਕਰ ਰਹੀ ਹੈ, ਰਾਜ ਕਰ ਰਹੀ ਹੈ ਤਾਂ ਆਪਾਂ ਨੂੰ ਪਤਾ ਹੀ ਹੈ, ਕਦੇ ਛੱਡਾ ਗਾਇਆ ਜਾਂਦਾ ਹੈ, ਕਦੇ ਮਿਹਣੇ ਦਿੱਤੇ ਜਾ ਰਹੇ ਨੇ। ਪ੍ਰਸ਼ਾਸਨ ਜਿਹੜਾ ਕਹਿ ਕੇ ਆਇਆ ਸੀ ਕਿਸੇ ਪ੍ਰਸ਼ਾਸਨ ਉਹ ਤਾਂ ਚੱਲ ਨਹੀਂ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਔਰ ਜਿਹੜਾ ਰੌਲਾ ਪਾਉਂਦਾ ਜ਼ੋਰ ਦੀ ਰਮਾਈ ਰਮਦੀ ਹੈ, ਜਿਹੜਾ ਇਹਨਾਂ ਦੇ ਨੇੜੇ ਆ ਉਹਦਾ ਕੰਮ ਚੱਲੀ ਜਾਂਦਾ, ਜਿਹੜਾ ਇਹਨਾਂ ਦੇ ਨੇੜੇ ਨਹੀਂ ਹੈ ਉਹ ਜਿੰਨਾ ਮਰਜ਼ੀ ਚੰਗਾ ਹੋਵੇ ਉਹਨੂੰ ਸਜ਼ਾ ਮਿਲੀ ਜਾਣੀ, ਉਹਨੂੰ ਕਿਸੇ ਨੇ ਸੁਣਨਾ ਨਹੀਂ ਹੈ। ਇਸੇ ਤਰ੍ਹਾਂ ਜੇ ਕਾਂਗਰਸ ਲਈਏ, ਉਹਨਾਂ ਦਾ ਤਾਂ ਇੰਨਾ ਅੱਡੋ ਫਾਟੀ ਹੋਇਆ ਪਿਆ, ਇੰਨਾ ਬੁਰਾ ਹਾਲ ਹੈ ਉਹਨਾਂ ਦਾ ਵੀ ਤੁਸੀਂ ਹਰ ਇੱਕ ਦਾ ਮੂੰਹ ਵੱਖਰਾ ਵੱਖਰਾ। ਤੁਸੀਂ ਕਿਹੜੀ ਪਾਰਟੀ ਦੀ ਗੱਲ ਕਰੋਗੇ, ਕਿਹੜੀ ਕਾਂਗਰਸ ਹੈ ਵੀ ਜਿਹੜੀ ਕਦੇ ਇਹੀ ਜਿਹੀ ਤਾਂ ਹਾਲਤ ਮੈਂ ਕਦੇ ਵੀ ਕਾਂਗਰਸ ਦੀ ਨਹੀਂ ਦੇਖੀ ਸੀ। ਕਾਂਗਰਸ 'ਚ ਮਤਭੇਦ ਤਾਂ ਹਮੇਸ਼ਾ ਹੀ ਰਹੇ ਨੇ ਔਰ ਕਈ ਵਾਰ ਬਹੁਤ ਜ਼ਿਆਦਾ ਤਿੱਖੇ ਵੀ ਹੁੰਦੇ ਰਹੇ ਨੇ, ਪਰ ਇੰਨਾ ਬੁਰਾ ਹਾਲ ਗਿਆਨੀ ਜੈਲ ਸਿੰਘ ਤੇ ਦਰਬਾਰਾ ਸਿੰਘ ਦੀ ਬਥੇਰੀ ਆਪਸ ਵਿੱਚ ਨਹੀਂ ਬਣਦੀ ਸੀ, ਪਰ ਇਹਦੇ ਬਾਵਜੂਦ ਕਾਂਗਰਸ ਪਾਰਟੀ ਦੇ ਤੌਰ ਤੇ ਕਦੇ ਐਂ ਲੱਗਿਆ ਨਹੀਂ ਸੀ।
ਤੇ ਹੁਣ ਜਿਹੜਾ ਹੈਗਾ ਇਹ ਇਹ ਬਹੁਤ ਮਾੜਾ ਹਾਲ ਹੈ। ਇਸ ਤੋਂ ਅੱਗੇ ਜੇ ਆਪਾਂ ਅਕਾਲੀਆਂ ਦਾ ਲੈ ਲਈਏ, ਅਕਾਲੀਆਂ ਦੇ ਵਿੱਚ ਭਾਵੇਂ ਕਿ ਏਕਤਾ ਤਾਂ ਹੈਗੀ ਹੈ ਜਿਹੜੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ, ਪਰ ਉਹਦੇ 'ਚ ਵੀ ਤੁਹਾਨੂੰ ਕੋਈ ਲੀਡਰਸ਼ਿਪ ਤਾਂ ਲੱਗਦੀ ਨਹੀਂ ਵੀ ਤਕੜੀ ਲੀਡਰਸ਼ਿਪ ਖੜੀ ਹੋਵੇ ਜਿਹੜੀ ਪੰਜਾਬ ਨੂੰ ਸੇਧ ਦੇਣ ਨੂੰ ਤਿਆਰ ਹੋਵੇ, ਪੁਰਾਣੀਆਂ ਗਲਤੀਆਂ ਜੋ ਕੁਝ ਹੋਇਆ ਉਹਨੂੰ ਸੱਚੀ ਮੁੱਚੀ ਵਿਚਾਰ ਕੇ ਅੱਗੇ ਆਉਣ ਨੂੰ ਤਿਆਰ ਹੋਵੇ। ਉਹ ਕਦੇ ਕੋਈ ਗੱਲ ਕਰ ਦਿੰਦੇ ਨੇ, ਕਦੇ ਕੋਈ ਗੱਲ ਕਰ ਦਿੰਦੇ ਨੇ, ਕਦੇ ਕਹਿੰਦੇ ਨੇ ਵੀ ਉਹੋ ਜਿਹੀ ਕਪੂਰ ਸੁਲਤਾਨਪੁਰ ਲੋਧੀ 'ਚ ਹੋਇਆ ਉਹਦੇ ਉੱਤੇ ਭਗਵੰਤ ਮਾਨ ਅਸਤੀਫਾ ਦੇਣ। ਹੁਣ ਮੈਨੂੰ ਤਾਂ ਇਸ ਗੱਲ ਦੀ ਕਦੇ ਸਮਝ ਆਈ ਨਹੀਂ ਵੀ ਉੱਥੇ ਪੁਲਿਸ ਨੇ ਐਕਸ਼ਨ ਕਰਿਆ, ਦੋ ਧਿਰਾਂ ਦੀ ਲੜਾਈ ਸੀ, ਉਹਦੇ 'ਚ ਭਗਵੰਤ ਮਾਨ ਦੇ ਅਸਤੀਫਾ ਦੇਣ ਵਾਲੀ ਗੱਲ ਕਿੱਥੋਂ ਆ ਗਈ? ਜੇ ਉਹ ਤੁਸੀਂ ਸਮਝੋ ਵੀ ਬੇਅਦਬੀ ਬਹੁਤ ਵੱਡਾ ਕਾਰਾ ਹੋ ਗਿਆ, ਫਿਰ ਤਾਂ ਤੁਹਾਡੇ ਤੁਸੀਂ ਤਾਂ ਐਸ ਜੀ ਪੀ ਸੀ ਦਾ ਆਪਦਾ ਪ੍ਰਬੰਧ ਸੀਗਾ, ਜਿਹੜੀ ਐਸ ਜੀ ਪੀ ਸੀ ਇਹ ਕਹਿ ਰਹੀ ਹੈ ਭਗਵੰਤ ਮਾਨ ਅਸਤੀਫਾ ਦੇਵੇ ਜਦ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਹੈ, ਔਰ ਬੰਦੇ ਦਾ ਤਾਂ ਤੁਸੀਂ ਖੁਰੋ ਖੋਜ ਹੀ ਮਿਟਾਤਾ, ਪਤਾ ਵੀ ਨਹੀਂ ਲੱਗਣ ਦਿੱਤਾ ਵੀ ਭਾਈ ਇਹ ਬੇਅਦਬੀ ਕਿਹਨੇ ਉਕਸਾਇਆ ਸੀ, ਉਹਨੂੰ ਕਿੱਥੋਂ ਆਇਆ ਸੀ, ਕਿਵੇਂ ਆਇਆ ਸੀ, ਤੁਹਾਡੇ ਤੁਹਾਡੇ ਕਬਜ਼ੇ 'ਚ ਸੀ ਨਾ ਬੰਦਾ। ਸੋ ਇਸ ਕਰਕੇ ਇੱਥੋਂ ਪਤਾ ਲੱਗਦਾ ਹੈ ਵੀ ਤੁਸੀਂ ਸਿਰਫ ਮਿਹਣੇ ਦੇਣ ਨੂੰ ਤਾਂ ਤਿਆਰ ਹੋ, ਤੁਸੀਂ ਕੋਈ ਵੀ ਮਸਲੇ ਦਾ ਹੱਲ ਜਿਹੜਾ ਉਹਦੇ ਵਾਸਤੇ ਕੋਈ ਆਪਣਾ ਪੁਖਤਾ ਜਿਹੜਾ ਹੁੰਦਾ ਹੈ, ਲੋਕਾਂ ਨੂੰ ਲੱਗੇ ਵੀ ਹਾਂ ਯਾਰ ਗੱਲ ਠੀਕ ਹੈ। ਗਲਤੀਆਂ ਹਰੇਕ ਕਰਦਾ, ਕੌਣ ਹੈ ਦੁਨੀਆ ਜਿਹੜਾ ਗਲਤੀ ਨਹੀਂ ਕਰਦਾ, ਪਰ ਗਲਤੀ ਕਰਕੇ ਉਹਨੂੰ ਮੰਨ ਲੈਣਾ, ਉਦੋਂ ਅੱਗੇ ਸੁਧਾਰ ਲੈਣਾ, ਉਹ ਸਾਡੇ ਸਿਆਸੀ ਉਹਨਾਂ 'ਚ ਇੰਨਾ ਦਮ ਹੀ ਨਹੀਂ ਹੈ ਵਰਗੇ, ਮੈਂ ਕਹਾਂਗਾ ਉਨੀ ਤਾਕਤ ਹੀ ਨਹੀਂ ਹੈ। ਅੱਜ ਹੀ ਮੈਨੂੰ ਕੋਈ ਗੱਲ ਕਰ ਰਿਹਾ ਸੀ ਕਿਸੇ ਅਧਿਕਾਰੀ ਬਾਰੇ, ਕਹਿੰਦੇ ਉਹਨੂੰ ਕੋਈ ਚਿੰਤਾ ਹੀ ਨਹੀਂ ਹੈ ਵੀ ਆਹ ਬੱਚਿਆਂ ਦਾ ਕੁਛ। ਮੈਂ ਕਿਹਾ ਬੱਚਿਆਂ ਦੀ ਚਿੰਤਾ ਤਾਂ ਹੋਵੇ ਜੋ ਬੰਦਾ ਹੋਵੇ, ਜਿਹੜਾ ਬੰਦਾ ਹੀ ਨਹੀਂ ਉਹਨੇ ਲੋਕਾਂ ਨੂੰ ਕੀ ਲੈਣਾ, ਉਹਦੇ ਭਾਵੇਂ ਤਾਂ ਉਹਨੂੰ ਤਾਂ ਆਪਦੀ ਹੰਕਾਰ ਹੈ, ਉਹਨੂੰ ਤਾਂ ਆਪਣੀ ਤਾਕਤ ਦਾ ਹੰਕਾਰ ਹੈ ਨਾ, ਉਹਨੇ ਕੀ ਲੈਣਾ ਵੀ ਚਲੋ ਜੇ ਕਿਸੇ ਦੀ ਗਲਤੀ ਹੋਵੇ ਮੰਨ ਲਓ, ਉਹਨੂੰ ਕਹੋ ਬੁਲਾ ਕੇ ਬਿਠਾ ਕੇ ਯਾਰ ਛੱਡੋ ਤੁਸੀਂ ਗੱਲ ਦੱਸੋ ਕੀ ਹੈ ਗੱਲ। ਜਿਹੜਾ ਮਸਲਾ ਹੱਲ ਕਰਨ ਦਾ ਜਿਹੜਾ ਤਰੀਕਾ ਹੈ ਪੰਜਾਬ ਦੇ ਵਿੱਚ, ਉਹ ਜਿਹੜਾ ਭਾਈਚਾਰਾ ਭਾਈਚਾਰਾ ਟੁੱਟ ਗਿਆ, ਆਪਾਂ ਨੂੰ ਪਤਾ ਹੀ ਹੈ ਸਾਰੇ ਐਸੇ ਚੋਂ। ਹੁਣ ਜਿਹੜਾ ਜਿਹੜਾ ਤੁਸੀਂ ਕਹਿੰਦੇ ਹੋ, ਜੇ ਆਪਾਂ ਦੇਖੀਏ ਇੱਕ ਹੋਰ ਨਵਾਂ ਵਤੀਰਾ ਸ਼ੁਰੂ ਹੋਇਆ ਹੋਇਆ ਪੰਜਾਬ 'ਚ। ਪਹਿਲਾਂ ਪੰਜਾਬ 'ਚ ਵਤੀਰਾ ਸ਼ੁਰੂ ਕਰਿਆ ਅਕਾਲੀਆਂ ਨੇ ਕਿ ਸਾਤੋਂ ਜਿਹੜੀ ਨਾਰਮਲ ਸਰਕਾਰ ਇਹ ਨਹੀਂ ਚੱਲਦੀ, ਸਾਡੇ ਕਹੇ ਤੋਂ ਸਰਕਾਰ ਦੇ ਨਾਰਮਲ ਕੰਮ ਨਹੀਂ ਹੋ ਸਕਦੇ, ਪਰ ਅਸੀਂ ਤੁਹਾਡੇ ਕੰਮ ਤਾਂ ਕਰਨੇ ਨੇ, ਅਸੀਂ ਤੁਹਾਨੂੰ ਸੁਵਿਧਾ ਸੈਂਟਰ ਖੋਲ੍ਹਤੇ, ਉੱਥੇ ਜਾ ਕੇ ਤੁਸੀਂ ਆਪਦੀ ਐਫ ਆਈ ਆਰ the copy ਦੇਣੀ। ਅਸੀਂ ਥਾਣੇ ਨੂੰ ਤਾਂ ਨਹੀਂ ਮਜਬੂਰ ਕਰ ਸਕਦੇ, ਜਿਹੜਾ ਕਾਨੂੰਨ ਦੇ ਮੁਤਾਬਕ ਥਾਣੇ ਨੇ ਦੇਣੀ ਉਹ ਦੇਣੀ ਹੈ ਕਾਪੀ, ਉਹਨੂੰ ਨਹੀਂ ਅਸੀਂ ਮਜਬੂਰ ਕਰ ਸਕਦੇ ਉਹ ਕਾਪੀ ਦੇਵੇ, ਪਰ ਤੁਹਾਨੂੰ ਸੁਵਿਧਾ ਸੈਂਟਰ ਚੋਂ ਮਿਲ ਜੂਗੀ, ਤੁਹਾਨੂੰ ਸੁਵਿਧਾ ਸੈਂਟਰ ਦੇ ਵਿੱਚੋਂ ਜਨਮ ਮੌਤ ਦਾ ਸਰਟੀਫਿਕੇਟ ਮਿਲ ਜੂਗਾ। ਅਸੀਂ ਸਿਵਲ ਸਰਜਨ ਨੂੰ ਨਹੀਂ ਮਜਬੂਰ ਕਰ ਸਕਦੇ ਵੀ ਭਾਈ ਇਹਨਾਂ ਨੂੰ ਸਮੇਂ ਤੇ ਸਰਟੀਫਿਕੇਟ ਦਿਓ। ਉਹਨਾਂ ਨੇ ਇੱਕ ਨਵਾਂ ਚੈਨਲ ਸ਼ੁਰੂ ਕਰਤਾ ਆਪਦੀ ਕਮਜ਼ੋਰੀ ਸਾਬਤ ਕਰਨ ਦਾ, ਤੇ ਕੈਪਟਨ ਸਰਕਾਰ ਨੇ ਆ ਕੇ ਉਹ ਹੋਰ ਕੁਛ ਕਰਤਾ, ਵਿਆਹ 'ਚ ਵੀ ਦਾ ਲੇਖਾ ਪਾਤਾ। ਫਿਰ ਹੁਣ ਜਿਹੜੀ ਇਹ ਸਰਕਾਰ ਆਈ ਹੈ, ਇਹਨੇ ਜਿਹੜੇ ਲੋਕਾਂ ਦੇ ਨਾਰਮਲ ਕੰਮ ਸੀ ਉਹ ਤਾਂ ਹੋਣੇ ਕੀ ਸੀਗੇ, ਤੇ ਬਲਕਿ ਇਸ ਲੈਵਲ ਤੇ ਆ ਗਏ ਵੀ ਅਸੀਂ ਤਾਂ ਹੁਣ ਜਿਹੜਾ ਨਿਆਂ ਕਾਨੂੰਨ ਦੇ ਹਿਸਾਬ ਨਾਲ ਪ੍ਰਸ਼ਾਸਨ ਨਾਲ ਕਿਸੇ ਦੇ ਝਗੜੇ ਨਿਪਟੇਨੇ ਨੇ, ਉਹ ਵੀ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ। ਹੁਣ ਉਹ ਜੇ ਕੋਈ ਐਨ ਆਰ ਆਈ ਦਾ ਮਾਮਲਾ ਹੈ, ਜੇ ਕੋਈ ਕਿਸੇ ਦਾ ਕੁੜੀ ਮੁੰਡੇ ਦਾ ਝਗੜਾ ਹੈ, ਵਿਆਹ ਦਾ, ਤਲਾਕ ਦਾ, ਜਾਂ ਕੋਈ ਕਿਸੇ ਨੇ ਬਾਹਰ ਜਾਣ ਦਾ ਤੇ ਨਾ ਜਾਣ ਦੇ ਪੈਸੇ ਲੈਣ ਦੇਣ ਦਾ, ਕੋਈ ਜਾਇਦਾਦ ਦਾ, ਉਹ ਹੁਣ ਬਾਹਰਲੀਆਂ ਸ਼ਕਤੀਆਂ ਕੋਲ ਜਾਣ ਲੱਗ ਗਏ, ਜਿਹੜੇ ਡੰਡੇ ਨਾਲ ਸਿੱਧਾ ਕਰਨ। ਜਿਵੇਂ ਪੁਰਾਣੇ ਜ਼ਮਾਨੇ 'ਚ ਬਦਮਾਸ਼ ਕਹਿੰਦੇ ਹੁੰਦੇ ਸੀ ਇਕੱਠੇ ਹੁੰਦੇ, ਹੁਣ ਉਹਨਾਂ ਨੂੰ ਬਦਮਾਸ਼ ਦਾ ਨਾਂ ਵੀ ਕਹੀਏ, ਪਰ ਉਹ ਕਾਨੂੰਨ ਤੋਂ ਬਾਹਰ ਦੀਆਂ ਸ਼ਕਤੀਆਂ ਨੇ। ਉਹ ਭਾਨਾ ਸਿੱਧੂ ਹੋਵੇ, ਉਹ ਭਾਨਾ ਹੋਵੇ, ਕੋਈ ਹੋਰ ਹੋਣ ਚਾਰ, ਉਹਨਾਂ ਕੋਲ ਜਾ ਕੇ ਉਹ ਕਹਿੰਦੇ ਵੀ ਜਨਾਬ ਸਾਡਾ ਕੋਈ ਫੈਸਲਾ ਕਰਾਓ, ਤੇ ਕਰਾ ਵੀ ਦਿੰਦੇ ਨੇ। ਉਹਨਾਂ ਦੀ ਭਾਸ਼ਾ ਕਿਹੋ ਜਿਹੀ ਹੈ, ਉਹ ਤੌਰ ਤਰੀਕੇ ਕੀ ਵਰਤਦੇ, ਇਸ 'ਚ ਨਾ ਜਾਈਏ। ਸੋ ਪਰ ਉਹ ਫੈਸਲੇ ਕਰਾਉਂਦੇ ਨੇ, ਲੋਕਾਂ ਨੂੰ ਲੱਗਦਾ ਵੀ ਹੋਰ ਕੋਈ ਤਰੀਕਾ ਤਾਂ ਹੈ ਨਹੀਂ, ਅਦਾਲਤਾਂ 'ਚ ਟਾਈਮ ਹੀ ਬੰਦੇ ਬਿਲਕੁਲ ਜਾਂਦੇ ਨੇ। ਸੋ ਜਦ ਤੁਹਾਡੀ ਜਿਹੜੀ ਪ੍ਰਸ਼ਾਸਨਿਕ ਪ੍ਰਣਾਲੀ ਤੁਹਾਡੀ ਟੁੱਟ ਗਈ, ਸਿੱਖਿਆ ਪ੍ਰਣਾਲੀ ਤੁਹਾਡੀ ਟੁੱਟ ਗਈ ਆ, ਹੁਣੀ ਰਿਪੋਰਟ ਆਈ ਹੈ ਕਿ ਪੱਚੀ ਪਰਸੈਂਟ ਬੰਦਿਆਂ ਨੂੰ ਤਾਂ ਦੂਜੀ ਦੀ ਕਿਤਾਬ ਇਹ ਆਪਣਾ ਸਧਾਰਨ ਤਕਸੀਮ ਨਹੀਂ ਕਰਨੀ ਆਉਂਦੀ, ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ, ਕਿੰਨੇ ਪਰਸੈਂਟ ਨੂੰ। ਫਿਰ ਜੇ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ ਬਾਰ੍ਹਵੀਂ ਗਿਆਰ੍ਹਵੀਂ ਚ ਪੜ੍ਹਦਿਆਂ ਨੂੰ, ਤਾਂ ਫਿਰ ਕਿਤੇ ਨਾ ਕਿਤੇ ਤਾਂ ਕੋਈ ਵੱਡੀ ਗੜਬੜ ਹੈ। ਉਹ ਤੋਂ ਤੋਂ ਸੂਤ ਨਹੀਂ ਹੋ ਰਹੀ। ਤੁਸੀਂ ਕਹੀ ਜਾਓ ਅਸੀਂ ਇੰਨੇ ਅਧਿਆਪਕ ਭਰਤੀ ਕਰਤੇ ਜੀ, ਅਸੀਂ ਇੰਨੀਆਂ ਕਰਤੇ ਜੀ, ਇਹਦਾ ਤਾਂ ਕੋਈ ਮਤਲਬ ਨਹੀਂ ਰਿਹਾ। ਸਿਹਤ ਸੇਵਾਵਾਂ ਦੇ ਵਿੱਚ ਅੱਜ ਹੀ ਖਬਰ ਹੈ ਅਖਬਾਰ ਦੀ ਕਿ ਜੀ ਚੀਫ ਸੈਕਟਰੀ ਜਾ ਕੇ ਮੁਹਾਲੀ ਦੇ ਹਸਪਤਾਲ 'ਚ ਕਹਿ ਕੇ ਆਇਆ ਵੀ ਹਰੇਕ ਨੂੰ ਦਵਾਈ ਇੱਥੋਂ ਮਿਲੂ, ਐਸਐਮਓ ਖਰੀਦ ਕੇ ਦੇਊਗਾ। ਐਸਐਮਓ ਕਿੱਥੋਂ ਖਰੀਦ ਕੇ ਦੇਊਗਾ? ਉਹਦੇ ਕੋਲ ਪੈਸੇ ਕਿੱਥੇ ਨੇ? ਦੂਜੀ ਗੱਲ, ਐਸਐਮਓ ਨੂੰ ਖਰੀਦਣੀ ਵੀ ਕਿਉਂ ਪਵੇ? ਉਹ ਦਵਾਈ ਤੁਸੀਂ ਐਡੀ ਵੱਡੀ ਕਾਰਪੋਰੇਸ਼ਨ ਬਣਾਈ ਹੋਈ ਹੈ, ਹੈਲਥ ਸਿਸਟਮ ਕਾਰਪੋਰੇਸ਼ਨ, ਜਿਹਦੀ ਲੋੜ ਨਹੀਂ, ਐਵੇਂ ਜਿਹਨੂੰ ਪੰਜਾਬੀ 'ਚ ਕਹਿੰਦੇ ਬੋਕ ਬੰਨ੍ਹਣ ਵਾਲੀ ਗੱਲ ਹੈ ਕਿ ਉਹ ਤੁਸੀਂ ਮਰਿਆ ਸੱਪ ਗਲ ਪਿਆ ਹੋਇਆ ਲਾਹ ਨਹੀਂ ਰਹੇ। ਕਦੇ ਕੁਛ ਕਹਿੰਦੇ ਸੀ, ਕਦੇ ਕੁਛ ਕਹਿੰਦੇ ਸੀ। ਜਿਹਨੇ ਦੋ ਹਜ਼ਾਰ 'ਚ ਖਤਮ ਹੋ ਜਾਣਾ ਸੀ, ਉਹ ਅੱਜ ਦੋ ਹਜ਼ਾਰ ਤੇਈ ਚੌਵੀ ਆ ਗਿਆ। ਤੇ ਤੁਸੀਂ ਜੇ ਦਵਾਈਆਂ ਉਹਨਾਂ ਨੂੰ ਉਦੋਂ ਨਹੀਂ ਦੇ ਸਕਦੇ, ਹੁਣ ਕਿੱਥੋਂ ਤੁਸੀਂ ਜਾ ਕੇ ਗੇੜਾ ਮਾਰ ਕੇ ਥੋੜ੍ਹਾ ਦਵਾਈ ਦੇ ਦੋਗੇ? ਇੱਦਾਂ ਹੀ ਤੁਸੀਂ ਅਹ ਲਾ ਲਓ ਤਹਿਸੀਲਾਂ 'ਚ ਜੋ ਵੀ ਹੈ, ਤੁਸੀਂ ਬੀਡੀਓ ਦਫ਼ਤਰਾਂ 'ਚ ਲਾ ਲਓ, ਐਗਰੀਕਲਚਰ ਦੇ ਦਫ਼ਤਰਾਂ 'ਚ ਲਾ ਲਓ, ਯਾਨੀ ਕਿ ਜਿਹੜਾ ਤੁਹਾਡਾ ਰੋਜ਼ਾਨਾ ਜੀਵਨ ਦਾ ਆਮ ਇੱਕ ਅਰਜੀ ਪਰਚਾ ਲਿਖੇ ਤੋਂ, ਜਾ ਕੇ ਮਿਲੇ ਤੋਂ, ਚਿੱਠੀ ਪਾਏ ਤੋਂ, ਕਿਸੇ ਦੇ ਮਾੜੇ ਮੋਟੇ ਕਹੇ ਤੋਂ ਕੰਮ ਹੋ ਜਾਂਦਾ ਸੀ, ਉਹ ਰੁਕ ਗਿਆ। ਇਹਦਾ ਮਤਲਬ ਸਰਕਾਰ ਤੋਂ ਸਰਕਾਰ ਚੱਲ ਨਹੀਂ ਰਹੀ। ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਹੀ ਜਾਓ, ਜਦ ਤੁਹਾਡੇ ਕੋਲੋਂ ਸਰਕਾਰ ਚੱਲ ਨਹੀਂ ਰਹੀ ਤਾਂ ਜਿਹੜੀਆਂ ਉਹ ਸ਼ਕਤੀਆਂ ਜਿਹੜੀਆਂ ਸਰਕਾਰ ਦੇ ਕਾਨੂੰਨ 'ਚ ਨਹੀਂ ਆਉਂਦੀਆਂ, ਫਿਰ ਉਹ ਸ਼ਕਤੀਆਂ ਸਰਗਰਮ ਹੋ ਜਾਂਦੀਆਂ ਨੇ। ਹੁਣ ਉਹ ਸ਼ਕਤੀਆਂ ਸਰਗਰਮ ਹੋਈਆਂ ਹੋਈਆਂ ਨੇ, ਯਾਨੀ ਕਿ ਕੋਈ ਬੰਦਾ ਡੰਡਾ ਲੈ ਕੇ ਬਹਿ ਜੇ ਵੀ ਲੈ ਇੱਥੋਂ ਲੰਘ ਕੇ ਦਿਖਾਓ, ਜੇ ਲੰਘੋਗੇ ਤਾਂ ਜਗਾਤ ਦੇਣੀ ਪਊਗੀ। ਸਰਕਾਰ ਕਹੇ ਠੀਕ ਆ, ਅਸੀਂ ਕੀ ਕਰੀਏ, ਉਹ ਲਈ ਜਾਂਦਾ ਜਗਾਤ, ਉਹਨੂੰ ਕੋਈ ਰੋਕਦਾ ਵੀ ਨਹੀਂ। ਤੇ ਬਲਕਿ ਕਈ ਵਾਰ ਮਹੀਨਾ ਲੈਣ ਲੱਗ ਜਾਂਦੇ ਨੇ ਉਹ ਤੋਂ। ਉਹਨਾਂ ਮਾਈਨਿੰਗ ਦਾ ਮਾਮਲਾ ਆਪਾਂ ਨੂੰ ਪਤਾ ਹੀ ਹੈ, ਰੇਤ ਦੇ ਉੱਤੇ ਕਹੀ ਤਾਂ ਜੋ ਮਰਜ਼ੀ ਜਾਣਾ ਸੀ, ਪੰਜ ਰੁਪਏ ਘਟਾਤਾ ਜੀ, ਅਸੀਂ ਚਾਰ ਰੁਪਏ ਘਟਾਤਾ ਜੀ, ਅਸੀਂ ਫਲਾਣਾ ਸਸਤਾ ਕਰਤਾ ਜੀ। ਸਭ ਨੂੰ ਪਤਾ ਵੀ ਰੇਤ ਬਜਰੀ ਦਾ ਕੀ ਹੋ ਰਿਹਾ, ਸਭ ਨੂੰ ਪਤਾ ਵੀ ਨਸ਼ਿਆਂ 'ਚ ਕੀ ਹੋ ਰਿਹਾ। ਸੋ ਹੁਣ ਲੋਕ ਸਰਕਾਰੀ ਤੰਤਰ ਜਿਹਨੇ ਉਹਨਾਂ ਦੇ ਮਸਲੇ ਹੱਲ ਕਰਨੇ ਸੀ ਉਹ ਤੋਂ ਬੇਜ਼ਾਰ ਹੋ ਗਏ, ਉਹਨਾਂ ਨੂੰ ਉਮੀਦ ਖਤਮ ਹੋ ਗਈ। ਇਹ ਸਭ ਤੋਂ ਵੱਡਾ ਨੁਕਸਾਨ ਦੁਖਾਂਤ ਇਹ ਹੈ ਕਿ ਉਹਨਾਂ ਨੂੰ ਉਮੀਦ ਹੀ ਨਹੀਂ ਰਹੀ ਵੀ ਇਹ ਤੰਤਰ ਸਾਡੇ ਮਸਲੇ ਹੱਲ ਕਰੂਗਾ।
ਇਸ ਕਰਕੇ ਉਹ ਬਾਹਰੀ ਸ਼ਕਤੀਆਂ ਜਿਹੜੀਆਂ ਗੈਰ ਕਾਨੂੰਨੀ ਸ਼ਕਤੀਆਂ ਨੇ ਉਹਨਾਂ ਕੋਲ ਜਾਣ ਲੱਗ ਗਏ। ਉਹਨਾਂ ਦੇ ਗਾਹਾਂ ਆਪਣੇ ਤੌਰ ਤਰੀਕੇ ਨੇ, ਉਹ 'ਚ ਬੋਲ ਬਾਣੀ ਦਾ ਸਵਾਲ ਵੀ ਹੈ, ਉਹਦੇ 'ਚ ਠੱਗੀ ਚੋਰੀ ਦਾ ਵੀ ਸਵਾਲ ਹੈ, ਉਹਦੇ ਕਿਹੜਾ ਵੀ ਸਵਾਲ ਹੈ। ਪਰ ਕਿਉਂਕਿ ਲੋਕ ਉਹਨਾਂ ਦੇ ਮਸਲੇ ਹੱਲ ਕਰਦੇ ਨੇ, ਇਹਨਾਂ ਨੇ ਉਹਨਾਂ ਤੇ ਕੇਸ ਬਣਾਤੇ। ਹਾਲਾਂਕਿ ਕੋਈ ਜ਼ਰੂਰੀ ਨਹੀਂ ਵੀ ਕੇਸ ਗਲਤ ਬਣਿਆ ਹੋਵੇ, ਠੀਕ ਵੀ ਹੋ ਸਕਦਾ, ਗਲਤ ਵੀ ਹੋ ਸਕਦਾ। ਉਹਦੇ 'ਚ ਜਿਹੜੀਆਂ ਸਿਆਸੀ ਪਾਰਟੀਆਂ ਅੱਗੇ ਤਾਂ ਜਾਂਦੀਆਂ ਹੁੰਦੀਆਂ ਸੀ, ਹੁਣ ਸਿਆਸੀ ਪਾਰਟੀਆਂ ਤੁਸੀਂ ਦੇਖੋ, ਇੱਕ ਪਾਸੇ ਸੁਖਪਾਲ ਖਹਿਰੇ ਨਾਲ ਇੰਨੀ ਜ਼ਿਆਦਤੀ ਹੋਈ, ਕਿੰਨੇ ਕੁ ਬੰਦੇ ਇਕੱਠੇ ਹੋਏ ਉਹਦੇ ਹੱਕ 'ਚ? ਔਰ ਐਡਾ ਵੱਡਾ ਸਿਆਸਤਦਾਨ, ਇੰਨਾ ਇਮਾਨਦਾਰ, ਇੰਨਾ ਮਿਹਨਤ ਕਰਕੇ ਕੰਮ ਕਰਨ ਵਾਲਾ, ਇੰਨਾ ਬੇਬਾਕ, ਤੇ ਉਹਦੇ ਹੱਕ 'ਚ ਤਾਂ ਕੋਈ ਬਹੁਤੇ ਇਕੱਠੇ ਨਹੀਂ ਹੋਏ। ਧੱਕੇ ਧੱਕਾ ਤਾਂ ਉਹਦੇ ਨਾਲ ਬਹੁਤ ਹੋਇਆ ਸੀ। ਉਹਨੇ ਤਾਂ ਅਦਾਲਤ 'ਚ ਵੀ ਮਾੜਾ ਮੋਟਾ ਰਿਲੀਫ ਮਿਲੀ। ਹਾਂ, ਲੋਕਾਂ ਨੇ ਹਾਅ ਦਾ ਨਾਅਰਾ ਜ਼ਰੂਰ ਮਾਰਿਆ ਸੀ। ਜਦ ਉਹਨੂੰ ਦੁਬਾਰਾ ਫੜਿਆ ਰਾਤ ਨੂੰ, ਉਦੋਂ ਹਾਅ ਦਾ ਨਾਅਰਾ ਜ਼ਰੂਰ ਮਾਰਿਆ ਸੀ ਵੀ ਯਾਰ ਇਹ ਤਾਂ ਬਹੁਤ ਜ਼ਿਆਦਤੀ ਹੋ ਗਈ, ਪਰ ਐਂ ਇਕੱਠੇ ਤਾਂ ਨਹੀਂ ਹੋਏ। ਇਹ ਭਾਨਾ ਸਿੱਧੂ ਦੇ ਹੱਕ 'ਚ ਤੁਸੀਂ ਤੁਹਾਨੂੰ ਪਤਾ ਹੀ ਹੈ ਕਿੱਡਾ ਕਿੱਡਾ ਇਕੱਠ ਹੋਈ ਜਾ ਰਹੇ ਨੇ। ਉਹ ਇਹ ਕੀ ਹੈ? ਇਹ ਇਹ ਦਿਖਾਉਂਦਾ ਹੈ ਕਿ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਕਿਤੇ ਆਪਣੀ ਤਾਕਤ ਖੜੀ ਕਰਦੀਆਂ ਨੇ। ਉਹੀ ਜਿਹੜੇ ਸਾਡੇ ਐਮਪੀ ਸਾਹਿਬ ਨੇ ਸੰਗਰੂਰ ਤੋਂ, ਮਾਨ ਸਾਹਿਬ, ਉਹਨਾਂ ਦੇ ਨਾਲ ਦੇ ਬੱਚੇ, ਉਹ ਕੁੜੀ ਦੀ ਮੌਤ ਹੋ ਗਈ, ਉਹ ਐਜੀਟੇਸ਼ਨ ਕਰ ਰਹੇ ਨੇ, ਐਨ ਠੰਡ ਦੀਆਂ ਪੋਹ ਦੀਆਂ ਰਾਤਾਂ ਦੇ ਵਿੱਚੋਂ ਬੈਠੇ ਨੇ ਸੜਕ ਦੇ ਉੱਤੇ, ਉੱਥੇ ਐਨ ਠੁਰ ਠੁਰ ਕਰਦੇ ਪਾਲੇ 'ਚ।
ਬਿਲਕੁਲ।
ਉੱਥੇ ਤਾਂ ਮਾਨ ਸਾਹਿਬ ਕੋਈ ਇਹੋ ਜਿਹਾ ਕਰ ਨਹੀਂ ਸਕੇ, ਪਰ ਇਹ ਭਾਨਾ ਸਿੱਧੂ ਵਾਲੇ ਮਾਮਲੇ 'ਚ ਤਾਂ ਮਾਨ ਸਾਹਿਬ ਕਹਿੰਦੇ ਆਪਾਂ ਤਾਂ ਸਭ ਕੁਝ ਬੰਦ ਕਰ ਦੇਣਾ। ਇਸ ਤੋਂ ਪਤਾ ਲੱਗਦਾ ਹੈ ਵੀ ਤੁਹਾਡੀਆਂ ਤਰਜੀਹਾਂ ਵੀ ਕੀ ਨੇ। ਕੀ ਤੁਹਾਡੀਆਂ ਤਰਜੀਹਾਂ ਸੱਚੀ ਮੁੱਚੀ ਸੱਚੀ ਮੁੱਚੀ ਇਨਸਾਫ ਦੀ ਤਰਜੀਹ ਹੁੰਦੀ ਤਾਂ ਤਾਂ ਉਹ ਬੱਚਿਆਂ ਨਾਲ ਤਾਂ ਜੋ ਜ਼ਿਆਦਤੀ ਹੋਈ ਸੀ ਜ਼ਿਆਦਾ ਸੀ ਵੱਡੀ, ਔਰ ਉਹ ਤੇ ਇਹਨਾਂ ਦੇ ਸਿਆਸੀ ਧਿਰ ਵੀ ਸੀਗੇ, ਜਿਵੇਂ ਕਿਹਾ ਜਾਂਦਾ, ਮੈਨੂੰ ਨਹੀਂ ਪਤਾ ਉਹ ਹੈਗੇ ਨਹੀਂ ਹੈਗੇ, ਪਰ ਕਿਹਾ ਜਾਂਦਾ ਵੀ ਉਹ ਇਹਨਾਂ ਦੇ ਸਿਆਸੀ ਧਿਰ ਨੇ। ਸੋ ਇੱਥੋਂ ਇਹ ਪਤਾ ਲੱਗਦਾ ਹੈ ਵੀ ਸਾਡੀ ਸਿਆਸਤ ਕਿਸੇ ਹੋਰ ਹੀ ਪਾਸੇ ਤੁਰੀ ਹੋਈ ਹੈ। ਹੁਣ ਉਹਦੇ ਵਿੱਚ ਜਿਹੜਾ ਵੀ ਉੱਥੇ ਵੀ ਐਜੀਟੇਸ਼ਨ, ਉੱਥੇ ਵੀ ਐਜੀਟੇਸ਼ਨ, ਉੱਥੇ ਵੀ ਬੰਨ ਹੋ ਗਿਆ, ਉੱਥੇ ਵੀ ਧਰਨਾ ਕਰਤਾ, ਉੱਥੇ ਵੀ ਰੇਲਵੇ ਰੋਕ ਲਈ, ਉੱਥੇ ਤੁਸੀਂ ਟੋਲ ਪਲਾਜ਼ਾ ਰੋਕ ਲਿਆ, ਇਹ ਸਾਰਾ ਕੁਝ ਜਿਹੜਾ ਹੈ ਇਹ ਉਸ ਘਪਲ ਚੌਦਿਆਂ ਦਾ ਨਤੀਜਾ ਹੁੰਦਾ ਹੈ। ਫਿਰ ਵਿਗਿਆਨ ਇਹ ਕਹਿੰਦੀ ਜਦ ਇਹੋ ਜਿਹੀ ਘਪਲ ਚੌਦਿਆਂ ਹੋਵੇ ਉਦੋਂ ਸੱਚੀ ਮੁੱਚੀ ਇਹ ਜਿਹੜਾ ਹੈ ਆਪਾ ਧਾਪੀ ਪੈਂਦੀ ਹੈ ਤੇ ਉਸ ਤੋਂ ਬਾਅਦ ਫਿਰ ਸਿਸਟਮ ਸੈੱਟ ਹੁੰਦਾ। ਇਹ ਵਿਗਿਆਨਕ ਰੂਲ ਹੈ। ਤੇ ਇਸ ਕਰਕੇ ਇਹ ਜਿਹੜਾ ਵਿਗਿਆਨਕ ਰੂਲ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਹੁਣ ਸਮਾਜ 'ਚ ਆਪਾ ਧਾਪੀ ਪਈ ਹੋਈ ਹੈ, ਕਿਉਂਕਿ ਪੰਜਾਬ ਦਾ ਸਮਾਜ ਹਰ ਪਾਸਿਓਂ ਕੰਗਾਲੀ ਵੱਲ ਜਾ ਰਿਹਾ ਹੈ। ਇੱਥੇ ਬੌਧਿਕਤਾ ਖਤਮ ਹੋ ਰਹੀ ਹੈ, ਇੱਥੇ ਲੀਡਰਸ਼ਿਪ ਨਹੀਂ ਰਹੀ। ਕਿਹੜੇ ਕਿਹੜੇ ਤੁਸੀਂ ਧਾਰਮਿਕ ਨੇਤਾ ਦੇ ਉੱਤੇ ਕੋਈ ਉਂਗਲ ਧਰ ਕੇ ਕਹਿ ਸਕਦਾ ਵੀ ਯਾਰ ਜਿਹੜਾ ਇਹ ਬੰਦਾ ਕਰੂ ਇਹ ਸਾਰਖ ਦੀ ਗੱਲ ਕਰਦਾ। ਹੁਣ ਤਾਂ ਲੋਕਾਂ ਨੇ ਵਿਸ਼ਵਾਸ ਹੀ ਨਹੀਂ ਰਿਹਾ ਵੀ ਆਹ ਬੰਦਾ ਸੱਚ ਵੀ ਬੋਲੂਗਾ ਜਾਂ ਸੱਚੀ ਗੱਲ ਵੀ ਕਹਿ ਦੂਗਾ, ਜਾਂ ਜੇ ਇੰਨੀ ਜੁਰਤ ਵੀ ਹੋਊਗੀ, ਚਾਹੇ ਇਹਦਾ ਨੁਕਸਾਨ ਹੋ ਜਾਏ ਪਰ ਇਹ ਕਹਿਣੋਂ ਨਹੀਂ ਹਟਣਾ, ਇਹ ਭਾਈ ਭਤੀਜਾਵਾਦ ਨਹੀਂ ਕਰੇਗਾ। ਸੋ ਜਦ ਤੁਹਾਡੇ ਸਮਾਜ ਦੇ ਵਿੱਚ ਜਿੰਨੇ ਵੀ ਸਮਾਜ ਚ ਐਂ ਤਾਂ ਹੁੰਦਾ ਨਹੀਂ ਸਮਾਜ ਕਦੇ ਸਿੱਧੀ ਪੱਧਰੀ ਸੜਕ ਹੋਵੇ ਐਂ ਚੱਲਦਾ ਜਾਵੇ, ਸਮਾਜ 'ਚ ਹਮੇਸ਼ਾ ਝਗੜੇ ਆਉਂਦੇ ਨੇ। ਜਿੱਥੇ ਦੋ ਬੰਦੇ ਹੋਣਗੇ, ਭਾਂਡੇ ਹੋਣਗੇ, ਦੋ ਖੜਕਣਗੇ, ਪਰ ਉਹ ਝਗੜਿਆਂ ਨੂੰ ਨਿਬੇੜਾ ਕਰਨ ਦਾ, ਉਹਨਾਂ ਦਾ ਕੋਈ ਸਮਝੌਤਾ ਕਰਾਉਣ ਦਾ, ਉਹਦੀ ਸਮਾਜ ਦੇ ਵਿੱਚ ਇੱਕ ਹੱਲ ਹੁੰਦਾ ਸੀ। ਸਭ ਤੋਂ ਪਹਿਲਾਂ ਹੱਲ ਉਹ ਭਾਈਚਾਰਾ ਹੁੰਦਾ ਸੀ।
ਉਸ ਤੋਂ ਬਾਅਦ ਉਹ ਫਿਰ ਪੰਚਾਇਤਾਂ ਹੋ ਗਈਆਂ। ਹੁਣ ਪੰਚਾਇਤਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਜੋ ਹਾਲ ਹੈ। ਪੰਚਾਇਤਾਂ ਤਾਂ ਹੁਣ ਆਪ ਪਾਰਟੀ ਚੋਂ ਫਿਰਦੀ ਹੈ, ਆਪਾਂ ਚੋਣਾਂ ਕਰਾਵਾਂਗੇ, ਆਪਾਂ ਆਪਦੇ ਸਰਪੰਚ ਬਣਾ ਲੈਂਦੇ। ਸਰਪੰਚ ਤਾਂ ਲੋਕਾਂ ਦੇ ਸਰਪੰਚ ਸਰਪੰਚ ਤਾਂ ਰਹੇ ਨਹੀਂ, ਪਿੰਡ ਦੀ ਪੰਚਾਇਤ ਤਾਂ ਰਹੀ ਨਹੀਂ, ਹੁਣ ਤਾਂ ਪੰਚਾਇਤ ਕਿਸੇ ਧੜੇ ਦੀ ਹੋ ਗਈ, ਕਿਸੇ ਪਾਰਟੀ ਦੀ ਹੋ ਗਈ। ਸੋ ਪੰਚਾਇਤਾਂ ਨਹੀਂ ਰਹੀਆਂ, ਭਾਈਚਾਰਾ ਟੁੱਟ ਗਿਆ, ਕਿਉਂਕਿ ਵੈਸੇ ਇੱਕ ਇੱਕ ਜਵਾਕ ਹੈ, ਦੂਜੇ ਅੱਧੇ ਬਾਹਰ ਗਏ ਹੋਏ ਨੇ, ਅੱਧੇ ਉਰੇ ਨੇ, ਉਹ ਭਾਈਚਾਰਾ ਵੀ ਕੋਈ ਨਹੀਂ ਰਿਹਾ। ਸੋ ਭਾਈਚਾਰੇ ਦਾ ਜਿਹੜਾ ਦਬਾਅ ਸੀ ਉਹ ਵੀ ਖਤਮ ਹੋ ਗਿਆ। ਹੁਣ ਇਸ ਤੋਂ ਅੱਗੇ ਜਿਹੜਾ ਦਬਾਅ ਹੁੰਦਾ ਕਾਨੂੰਨ ਦਾ, ਕਾਨੂੰਨ ਦਾ ਦਬਾਅ ਵੀ ਖਤਮ ਹੋਇਆ ਹੋਇਆ। ਕਾਨੂੰਨ 'ਚ ਤਾਂ ਕੋਈ ਪੁੱਛਦਾ ਹੀ ਨਹੀਂ, ਉੱਥੇ ਤਾਂ ਮਾਰੀ ਜਾਓ ਗੇੜੇ ਜਿੰਨੇ ਮਰਜ਼ੀ, ਤੁਸੀਂ ਸਿਰ ਬਣਾ ਕੇ ਬਹਿ ਜਾਓ ਚਾਹੇ, ਤੁਹਾਡੀ ਤਾਂ ਗੱਲ ਹੀ ਨਹੀਂ ਸੁਣਨੀ ਕਿਸੇ ਨੇ। ਜਿੰਨਾ ਚਿਰ ਤੁਸੀਂ ਕੋਈ ਰਿਸ਼ਵਤ ਜਾਂ ਪੈਸਾ ਜਾਂ ਦਬਾਅ ਨਹੀਂ ਪਾਉਂਦੇ, ਓਨਾ ਚਿਰ ਤਾਂ ਤੁਹਾਡੀ ਗੱਲ ਸੁਣੀ ਹੀ ਨਹੀਂ ਜਾਣੀ। ਉਹ ਕਿਹੋ ਜਿਹੀਆਂ ਸਰਕਾਰਾਂ ਨੇ ਜਿੱਥੇ ਤੁਹਾਡੀਆਂ ਰੂਟੀਨ ਆਮ ਲਿਖੀਆਂ ਅਰਜ਼ੀਆਂ ਦਾ ਕੋਈ ਜਵਾਬ ਹੀ ਨਾ ਹੋਵੇ, ਕੋਈ ਮਸਲੇ ਦੇ ਉੱਤੇ ਕੋਈ ਧਿਆਨ ਹੀ ਨਾ ਦੇਵੇ, ਬੁੱਤੇ ਹੀ ਨਾ ਸਾਰੇ, ਕਿਹੋ ਜਿਹੀ ਸਰਕਾਰ ਹੋਊਗੀ?
ਹੂੰ ਜੀ
ਮੈਂ ਕਹਿੰਦਾ ਤੁਸੀਂ ਇਹੀ ਲਿਖ ਦਿਓ ਵੀ ਜਿਹੜੀ ਅਰਜ਼ੀ ਤੁਸੀਂ ਦਿੱਤੀ ਹੈ ਇਹ ਸਾਰੇ ਗਲਤ ਬਿਆਨੀ ਕਰੀ ਹੈ, ਇੰਨਾ ਤਾਂ ਲਿਖ ਦਿਓ। ਜਾਂ ਤੁਸੀਂ ਕਹੋ ਵੀ ਤੁਹਾਡੀ ਅਰਜ਼ੀ ਆ ਗਈ ਹੈ, ਅਸੀਂ ਇਹਨੂੰ ਦੇਖ ਰਹੇ ਹਾਂ, ਇੰਨੇ ਚਿਰ 'ਚ ਫੈਸਲਾ ਕਰਾਂਗੇ, ਜੋ ਵੀ ਕਰਾਂਗੇ। ਤੁਹਾਨੂੰ ਇਹ ਤਾਂ ਨਹੀਂ ਕਹਿੰਦਾ ਕੋਈ। ਸੋ ਜਿੱਥੇ ਸਰਕਾਰ ਦੇ ਵਿੱਚ ਕਿਸੇ ਗੱਲ ਦਾ ਨਿਪਟਾਰਾ ਹੀ ਨਹੀਂ ਹੋਣਾ, ਜਿਹੜੀ ਲੱਗ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਗੱਲ ਸੁਣਾ ਦਿੰਦਾ, ਦੇਖਣ ਨੂੰ ਤਾਂ ਹਾਸੇ ਦੀ ਲੱਗਦੀ ਆ, ਪਰ ਮੈਨੂੰ ਬੜੀ ਪਤੇ ਦੀ ਲੱਗੀ। ਇੱਕ ਕੋਈ ਐਕਸੀਡੈਂਟ ਹੋ ਗਿਆ ਕਿਸੇ ਤੋਂ, ਇਹ ਬੱਸ ਦੇ ਡਰਾਈਵਰ ਤੋਂ, ਤੇ ਉਹ ਜੀ ਕੋਈ ਦਸ ਬਾਰਾਂ ਸਾਲ ਕੇਸ ਚੱਲਦਾ ਰਿਹਾ। ਉਹ ਵਿਚਾਰਾ ਡਰਾਈਵਰ ਛੁੱਟੀ ਛੱਟੀ ਲੈ ਕੇ ਆਇਆ ਕਰੇ, ਖੜਾ ਹੋਵੇ, ਅੱਕ ਗਿਆ ਇੱਕ ਦਿਨ, ਅੱਕ ਕੇ ਜੱਜ ਸਾਹਿਬ ਕੋਲ ਖੜਾ ਹੋ ਗਿਆ, ਕਹਿੰਦਾ ਜਨਾਬ ਮੇਰੀ ਗੱਲ ਸੁਣ ਲਓ, ਜਦ ਅਗਲੀ ਪੇਸ਼ੀ ਪਾਤੀ। ਕਹਿੰਦੇ ਹਾਂ। ਕਹਿੰਦਾ ਜਨਾਬ ਮੇਰੇ ਕੋਲ ਤਾਂ ਕੋਈ ਦੱਸਣ ਵਾਲਾ ਨਹੀਂ ਹੁੰਦਾ, ਇੱਕ ਅੱਖ ਦੇ ਫੋਰ 'ਚ ਫੈਸਲਾ ਕਰਨਾ ਪਿਆ ਮੈਨੂੰ, ਉਹ ਠੀਕ ਹੋ ਸਕਦਾ ਹੈ, ਉਹ ਗਲਤ ਹੋ ਸਕਦਾ ਹੈ, ਉਹਦੇ 'ਚ ਮੇਰੀ ਵੀ ਜਾਨ ਜਾ ਸਕਦੀ ਹੈ, ਪਰ ਮੈਂ ਫੈਸਲਾ ਤਾਂ ਕਰਿਆ। ਤੁਸੀਂ ਤਾਂ ਦਸ ਸਾਲ ਹੋ ਗਏ, ਤੁਹਾਨੂੰ ਤਾਂ ਸਾਰੇ ਵਕੀਲ ਖੜੇ ਨੇ, ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਤੁਸੀਂ ਤਾਂ ਦਸ ਸਾਲ 'ਚ ਫੈਸਲਾ ਹੀ ਨਹੀਂ ਕਰ ਰਹੇ, ਤੇ ਮੇਰੇ ਫੈਸਲੇ ਤੇ ਕਿੰਤੂ ਕਰ ਰਹੇ ਹੋ ਵੀ ਤੂੰ ਫੈਸਲਾ ਕਿਉਂ ਕਰਿਆ? ਫੈਸਲਾ ਤਾਂ ਕਰ ਲਓ ਜਿਹੜਾ ਕਰਨਾ। ਉਹ ਜੱਜ ਕੱਚਾ ਜਿਹਾ ਹੋ ਗਿਆ, ਪਰ ਸੱਚੀ ਵੀ ਹੈ। ਮੈਂ ਤਾਂ ਕਹਿਣਾ ਵੀ ਜਦ ਤੁਸੀਂ ਫੈਸਲਾ ਹੀ ਨਹੀਂ ਕਰਨਾ, ਫਿਰ ਤੁਸੀਂ ਸਰਕਾਰ, ਤੁਸੀਂ ਅਧਿਕਾਰੀ, ਤੁਹਾਡੇ ਕੋਲ ਤਾਕਤ, ਤੁਹਾਡੀ ਵੱਡੀ ਕੁਰਸੀ, ਤੁਹਾਡਾ ਗਿਆਨ ਕੀ ਹੈ, ਕਾਹਦੇ ਵਾਸਤੇ ਹੈ? ਫੈਸਲਾ ਤੁਸੀਂ ਕਰਨਾ ਹੀ ਨਹੀਂ, ਤੁਹਾਡੇ ਤੋਂ ਹੁੰਦਾ ਹੀ ਨਹੀਂ ਫੈਸਲਾ। ਸੋ ਇਹ ਮੈਂ ਇਸ ਗੱਲੋਂ ਵੀ ਕਹਿਣਾ ਕਿ ਚਾਹੇ ਜਿਨ੍ਹਾਂ ਫੋਰਮਾਂ ਤੇ ਮੈਂ ਵੀ ਰਿਹਾ, ਮੰਚਾਂ ਤੇ, ਜਿੱਥੇ ਅਦਾਲਤੀ ਟਾਈਪ ਦੇ ਫੈਸਲੇ ਹੁੰਦੇ ਸੀ, ਉਹ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਤਲਵਾਰ ਤੇ ਮੁੱਕੀ ਮਾਰ ਕੇ ਉਦੋਂ ਮੈਂ ਕਰ ਦਿੰਦਾ ਸੀ, ਜਿਹੜੇ ਤਾਂ ਮੈਂ ਇਕੱਲੇ ਨੇ ਕਰਨੇ ਹੁੰਦੇ ਉਹ ਤਾਂ ਫਟਾਫਟ ਕਰ ਦਿੰਦਾ ਸੀ, ਇਹ ਪੱਕਾ ਰਿਕਾਰਡ ਹੈ। ਪਰ ਜਿਹੜੇ ਕਿਸੇ ਮੰਚ 'ਤੇ ਜਿਵੇਂ ਇੱਕ ਟੀਮ ਹੈ, ਜੱਜ ਸਾਹਿਬ ਉਹਦੇ ਚੇਅਰਮੈਨ ਨੇ, ਉੱਥੇ ਵੀ ਅਸੀਂ ਫੈਸਲੇ ਬਹੁਤੇ, ਮੈਂ ਮੇਰਾ ਜੋ ਤਜਰਬਾ ਹੈ, ਹਾਲਾਂਕਿ ਇੰਨਾ ਨਹੀਂ ਵੀ ਅਸੀਂ ਇੰਨੀ ਤੇਜ਼ੀ ਨਾਲ ਕਰਤੇ ਹੋਣਗੇ, ਪਰ ਬਹੁਤੇ ਫੈਸਲੇ ਸੀ ਉਹ ਨਿਪਟਾਤੇ ਸੀ।
ਕਿੰਨਾ ਲਾਗੂ ਹੁੰਦਾ ਕਿੰਨਾ ਨਹੀਂ ਹੁੰਦਾ, ਕਿਉਂਕਿ ਸਾਡਾ ਤਾਂ ਕੰਮ ਫੈਸਲਾ ਕਰਨਾ ਹੁੰਦਾ, ਉਹ ਅੱਗੇ ਲਗਾ ਲਾਗੂ ਕਰਾਉਣ ਵਾਸਤੇ ਹੋਰ ਤੰਤਰ ਹੈ। ਪਰ ਫੈਸਲੇ ਨਹੀਂ ਲਟਕਾਏ, ਇਹ ਤਾਂ ਫੈਸਲੇ ਲਟਕਾਈ ਜਾਂਦੇ ਨੇ। ਤੁਸੀਂ ਤੁਹਾਡੇ ਸਾਹਮਣੇ ਤੱਥ ਆ ਗਏ, ਤੁਸੀਂ ਫੈਸਲਾ ਤਾਂ ਕਰ ਦੋ ਨਾ। ਸੋ ਇਹ ਪੰਜਾਬ 'ਚ ਹੈਗੀ ਆ, ਪੰਜਾਬ ਦੀ ਬਦਕਿਸਮਤੀ ਹੋ ਗਈ ਜਿਹਦੇ ਵਿੱਚ ਤੁਸੀਂ ਜਿਹੜੇ ਮਰਜ਼ੀ ਪਾਸੇ ਜਾ ਰਹੇ ਹੋ, ਉੱਥੇ ਵਿਆਹ 'ਚ ਵੀ ਦਾ ਲੇਖਾ ਪਾਉਂਦੇ ਨੇ, ਉੱਥੇ ਅਸਲੀ ਗੱਲ ਕੋਈ ਹੋ ਨਹੀਂ ਰਹੀ। ਉਹਦੇ ਵਿੱਚੋਂ ਇੱਕ ਹਾਂ ਪੱਕੀ ਗੱਲ ਵੀ ਨਿਕਲ ਰਹੀ ਹੈ। ਉਹ ਹਾਂ ਪੱਕੀ ਗੱਲ ਕੀ ਹੈ? ਉਹ ਹਾਂ ਪੱਕੀ ਗੱਲ ਇਹ ਹੈ ਕਿ ਕਿਸਾਨ ਅੰਦੋਲਨ ਜਿਹੜਾ ਹੈ, ਜਿੰਨਾ ਮਰਜ਼ੀ ਕੋਈ ਉਹਨਾਂ ਨੂੰ ਦੋਸ਼ ਦੇ ਦੇ, ਉਹ ਹੁਣ ਟਰੈਕਟਰ ਦੀ ਮਾਰਚ ਦੀ ਗੱਲ ਕਰਦੇ ਨੇ, ਇੱਕ ਤਾਂ ਉਹ ਅੰਦੋਲਨ ਥੋੜ੍ਹਾ ਤਕੜਾ ਹੋ ਰਿਹਾ, ਉਹ ਵੀ ਪੰਜਾਬ ਦਾ। ਦੂਜਾ ਇੱਕ ਪਿੱਛੇ ਈ ਵੀ ਐਮ ਦੇ ਖਿਲਾਫ ਅੰਦੋਲਨ ਦੇ ਵਿੱਚ ਜਿਹੜੇ ਭਾਨੂ ਪ੍ਰਤਾਪ ਮਹਿਤਾ ਜੀ ਨੇ ਇੱਥੇ ਆ ਕੇ ਗਏ ਨੇ ਚੰਡੀਗੜ੍ਹ 'ਚ, ਉਹਨਾਂ ਦਾ ਇਹ ਕਹਿਣਾ, ਪੰਜਾਬ ਦੀ ਤਾਕਤ ਦੀ ਗੱਲ ਕਰਦਾ ਮੈਂ ਇੱਥੇ, ਹੁਣ ਆਪਾਂ ਨੈਗੇਟਿਵ ਗੱਲਾਂ ਤਾਂ ਕਰ ਲਈਆਂ। ਉਹ ਕਹਿੰਦੇ ਵੀ ਜੇ ਪੰਜਾਬ ਅੱਗੇ ਲੱਗ ਗਿਆ ਫੇਰ ਹੀ ਈ ਵੀ ਐਮ ਵਾਲਾ ਅੰਦੋਲਨ ਅਸੀਂ ਜਿੱਤ ਜਾਂਗੇ। ਅਰੇ ਸੱਚੀ ਮੁੱਚੀ ਲੋਕਾਂ ਨੂੰ ਇਹ ਲੱਗਦਾ ਵੀ ਪੰਜਾਬ ਵਾਲੇ ਯਾਰ ਹੈਗੇ ਨੇ, ਇਹਨਾਂ 'ਚ ਕੋਈ ਦਮ ਹੈਗਾ। ਅਜੇ ਵੀ ਆਪਾਂ ਨੂੰ ਨਹੀਂ ਲੱਗਦਾ, ਕਈ ਵਾਰ ਆਪਦੀ ਤਾਕਤ ਆਪ ਨੂੰ ਨਹੀਂ ਪਤਾ ਹੁੰਦਾ। ਕਿਸਾਨ ਅੰਦੋਲਨ ਵੀ ਪੰਜਾਬ ਦਾ ਅੰਦੋਲਨ, ਕਿਸਾਨ ਹੀ ਜ਼ਿਆਦਾ ਉੱਠ ਰਿਹਾ ਹੈ ਅਜੇ ਵੀ, ਸਿਆਸੀ ਤਾਂ ਸਾਰਿਆਂ ਨਾਲ ਹੀ ਹੋ ਰਹੀ ਹੈ।
ਬਿਲਕੁਲ
ਔਰ ਜਿਨ੍ਹਾਂ ਨੂੰ ਕਹਿੰਦੇ ਤਾਂ ਪਾਟ ਗਏ ਜੀ, ਇਹਨਾਂ ਤਾਂ ਵੀਹ ਯੂਨੀਅਨ ਬਣ ਗਈਆਂ ਜੀ, ਇਹ ਤਾਂ ਗੈਰ ਰਾਜਨੀਤਿਕ ਹੋ ਗਿਆ ਜੀ, ਆਹ ਰਾਜਨੀਤਿਕ ਹੈ ਜੀ, ਆਹ ਫਲਾਣਾ ਜੀ, ਆਹ ਚੋਣਾਂ ਲੜਨ ਵਾਲੇ ਨੇ, ਸਾਰੀ ਤਕਰੀਬਨ ਇਕੱਠੇ ਹੋਈ ਜਾ ਰਹੇ ਨੇ, ਤੁਹਾਨੂੰ ਪਤਾ ਹੀ ਹੈ।
ਜੀ ਬਿਲਕੁਲ।
ਹੁਣ ਓਨੇ ਪਾਠਕ ਨਹੀਂ ਸੀ ਕਿਸਾਨਾਂ ਜਿੰਨੇ ਚੋਣਾਂ ਵੇਲੇ ਹੋ ਗਏ ਸੀ, ਹੁਣ ਇੱਕ ਦੂਜੇ ਦੇ ਨੇੜੇ ਆ ਰਹੇ ਨੇ, ਇੱਕ ਦੂਜੇ ਨੂੰ ਸਮਝ ਆ ਰਹੀ ਹੈ ਵੀ ਯਾਰ ਇਹ ਆਪਾਂ ਨੂੰ ਇਕੱਠੇ ਹੋਣਾ ਪਊਗਾ। ਸੋ ਇਸ ਤੋਂ ਮੈਨੂੰ ਐਂ ਲੱਗਦਾ ਹੈ ਵੀ ਪੰਜਾਬ 'ਚ ਜੋ ਕੁਛ ਅੱਜ ਹੋ ਰਿਹਾ ਹੈ ਇਹ ਹੋਣਾ ਹੀ ਸੀ, ਇਹ ਕੋਈ ਅਲੋਕਾਰ ਨਹੀਂ। ਮੈਂ ਤਾਂ ਇਹਨੂੰ ਚੰਗੇ ਵਾਸਤੇ ਹੀ ਸਮਝਦਾ, ਕਿਉਂਕਿ ਜਦ ਕੋਈ ਏਡੀ ਵੱਡੀ ਗੜਬੜ ਹੋਵੇ ਉਦੋਂ ਚਾਹੇ ਮੈਂ ਭਾਨੇ ਸਿੱਧੂ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਪਰ ਜੇ ਉਹਦੇ ਉੱਤੇ ਇੰਨਾ ਕੇਸ ਬਣਾ ਕੇ ਤੇ ਇਹ ਕਰਿਆ ਗਿਆ ਤੇ ਲੋਕ ਉਹਦੇ ਖਿਲਾਫ ਉੱਠੇ ਨੇ, ਫਿਰ ਸਰਕਾਰ ਉਹਦਾ ਜਵਾਬ ਦੇ ਦੇ ਨਾ ਵੀ ਅਸੀਂ ਕਿਉਂ ਬਣਾਇਆ, ਨਹੀਂ ਤਾਂ ਲੋਕ ਤਾਂ ਐਜੀਟੇਸ਼ਨ ਕਰਨਗੇ, ਕਿਉਂਕਿ ਜਾਇਜ਼ ਦੀ ਤਾਂ ਤੁਸੀਂ ਗੱਲ ਸੁਣਦੇ ਨਹੀਂ। ਆਹ ਜਿਹੜੇ ਕੌਮੀ ਇਨਸਾਫ ਮੋਰਚੇ ਵਾਲੇ ਨੇ ਇਹ ਤਾਂ ਇੱਥੇ ਇੰਨੀ ਦੇਰ ਦੇ ਬੈਠੇ, ਇਹਨਾਂ ਨੂੰ ਤਾਂ ਗਵਰਨਰ ਨੂੰ ਮਿਲਣੇ ਵੀ ਨਹੀਂ ਦਿੱਤਾ ਸੀ, ਇੱਥੋਂ ਲੰਘਣ ਨਹੀਂ ਦਿੱਤਾ ਸੀ ਅੱਗੇ, ਕਿਸਾਨਾਂ ਨੂੰ ਨਹੀਂ ਟੱਪਣ ਦਿੱਤਾ ਸੀ। ਇਹਦਾ ਮਤਲਬ ਜਿਹੜੀ ਅਸਲੀ, ਦੂਜਾ ਮੈਨੂੰ ਇੱਕ ਹੋਰ ਵੀ ਸ਼ੰਕਾ ਲੱਗਦੀ ਹੈ, ਕਈ ਵਾਰੀ ਆਪਾਂ ਨੂੰ ਵਕਤੀ ਤੌਰ ਤੇ ਲੱਗਦਾ ਹੁੰਦਾ ਵੀ ਬੜਾ ਕਮਾਲ ਹੋ ਗਿਆ, ਇਹ ਤਾਂ ਐਂ ਹੋ ਜੂ ਉਹ ਹੋ ਜੂ। ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਸਾਡਾ ਇਹ ਤੌਰ ਤਰੀਕਾ ਹੋ ਗਿਆ, ਉਹ ਤੌਰ ਤਰੀਕਾ ਕਿਤੇ ਨਾ ਕਿਤੇ ਜਿਹੜੇ ਨਾਨ ਗੈਰ ਰਾਜਨੀਤਿਕ ਬੰਦੇ ਨੇ, ਜਿਨ੍ਹਾਂ ਦਾ ਕਾਨੂੰਨ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈ, ਬੋਲਦੇ ਨੇ ਇਹ ਹੈ ਉਹ ਹੈ, ਬੜੀ ਉਹ ਆਪਦੀ ਜਾਤ ਦਾ ਧਰਮ ਦਾ ਵੀ ਮਤਲਬ ਵਰਤਾਅ ਕਰਦੇ ਨੇ, ਆਪਦੇ ਡੰਡੇ ਦਾ ਵੀ ਵਰਤਾਅ ਕਰਦੇ ਨੇ, ਉਹ ਸ਼ਕਤੀਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਪੰਜਾਬ 'ਚ। ਆਹ ਜਿਹੜੇ ਅੰਦੋਲਨ ਕੁਛ ਹੋ ਰਹੇ ਨੇ ਉਹ ਵੀ ਉਹੋ ਜਿਹੀਆਂ ਸ਼ਕਤੀਆਂ ਦੇ ਵੀ ਨੇ। ਉਹੋ ਜਿਹੀਆਂ ਸ਼ਕਤੀਆਂ ਦੇ ਜਿਹੜੇ ਅੰਦੋਲਨ ਹੁੰਦੇ ਨੇ ਉਹ ਕਦੇ ਬਹੁਤਾ ਚੰਗੇ ਪਾਸੇ ਨਹੀਂ ਲੈ ਕੇ ਜਾਂਦੇ, ਕਿਉਂਕਿ ਸਿਆਸੀ ਪਾਰਟੀਆਂ ਦਾ ਖਲਾਅ ਹੈ, ਨਹੀਂ ਤਾਂ ਪੰਜਾਬ 'ਚ ਬਹੁਤ ਸਾਰੇ ਐਸੇ ਕੰਮ ਹੈਗੇ ਨੇ ਜਿਨ੍ਹਾਂ ਨਾਲ ਕੋਈ ਵੀ ਸਿਆਸੀ ਪਾਰਟੀ, ਅਕਾਲੀ ਦਲ ਹੈ, ਅਕਾਲੀ ਦਲ ਬੜਾ ਕੁਝ ਕਰ ਸਕਦਾ। ਸਰਕਾਰ ਨੂੰ ਜੇ ਮਿਹਣੇ ਵੀ ਦੇਣੇ ਨੇ ਤਾਂ ਮਿਹਣੇ ਠੀਕ ਤਰੀਕੇ ਦੇ ਦਿਓ ਨਾ, ਏਦਾਂ ਹੀ ਥੋੜ੍ਹਾ ਵੀ ਉਹ ਉਹਨੂੰ ਕੋਈ ਕਿਸੇ ਨੂੰ ਵੀ ਤੁਸੀਂ ਕਹੋ ਵੀ ਤੂੰ ਆਪਣਾ ਅਸਤੀਫਾ ਦੇ ਦੇ, ਕੋਈ ਕਹੇ ਵੀ ਗਵਰਨਰ ਰੂਲ ਲਾ ਦਿਓ ਜੀ ਇੱਥੇ, ਕੋਈ ਕਹੋ ਜੀ ਹੁਣ ਜਵਾਬ ਦਿਓ ਜੀ। ਇਹ ਗੱਲਾਂ ਦਾ ਤਾਂ ਕੁਝ ਨਿਕਲਣਾ ਨਹੀਂ ਹੈ। ਸਿਆਸੀ ਪਾਰਟੀਆਂ ਦਾ ਉਦੇਸ਼ ਦੋ ਹੀ ਹੋ ਸਕਦੇ ਨੇ, ਜਾਂ ਤਾਂ ਅੱਡਾ ਤਾਕਤ ਤੇ ਆਉਣਾ ਪੰਜਾਬ ਦਾ ਜੋ ਮਰਜ਼ੀ ਹੋਵੇ, ਜਾਂ ਇਹ ਹੈ ਵੀ ਅਸੀਂ ਤਾਕਤ 'ਚ ਵੀ ਆਉਣਾ ਹੈ ਤੇ ਪੰਜਾਬ ਦਾ ਵੀ ਕੁਝ ਕਰਨਾ ਹੈ। ਜੇ ਪੰਜਾਬ ਦਾ ਕੁਝ ਕਰਨਾ ਹੈ ਤਾਂ ਫਿਰ ਇਹ ਸਿਆਸੀ ਪਾਰਟੀਆਂ ਜਿਹੜੀਆਂ ਨੇ, ਅੱਜ ਜਿਹੜਾ ਜਿੰਨੀਆਂ ਐਜੀਟੇਸ਼ਨਾਂ ਹੋ ਰਹੀਆਂ ਉਹਨਾਂ 'ਚ ਸਿਆਸੀ ਪਾਰਟੀਆਂ ਦੀ ਐਜੀਟੇਸ਼ਨ ਨਹੀਂ ਹੈ। ਅਕਾਲੀ ਦਲ ਨੇ ਭਾਵੇਂ ਪੰਜਾਬ ਬਚਾਓ ਦੀ ਗੱਲ ਸ਼ੁਰੂ ਕਰੀ ਹੈ ਤੇ ਪਰ ਪੰਜਾਬ ਬਚਾਓ ਦੀ ਕਿਹੜੀ ਐਜੀਟੇਸ਼ਨ ਕਰ ਰਹੇ ਨੇ, ਉਹ ਕਿੰਨੀ ਕੁ ਹੈ? ਇਕੱਠਾ ਇੱਕ ਵਾਰੀ ਕਰ ਲੈਣਗੇ। ਉਹ ਔਰਤਾਂ ਨੂੰ ਇਕੱਠਾ ਕਰ ਰਹੇ ਸੀ, ਉਹ ਬਹੁਤੇ ਆਂਗਣਵਾੜੀ ਵਰਕਰ ਸੀਗੀਆਂ ਉਹਨਾਂ 'ਚ, ਕਿਉਂਕਿ ਉਹਨਾਂ ਦੀ ਆਪਦੀ ਜਥੇਬੰਦੀ ਟੁੱਟੀ ਪਈ ਹੈ। ਜਿਹੜੀਆਂ ਔਰਤਾਂ ਨੇ ਐਡਾ ਵੱਡਾ, ਜਿੱਥੇ ਔਰਤਾਂ ਦਾ ਐਡਾ ਵੱਡਾ ਮੈਂ ਕਹਾਂਗਾ ਅਹੁਦਾ ਹੈ ਅਕਾਲੀ ਦਲ ਦੇ ਵਿੱਚ, ਸਿੱਖੀ ਦੇ ਵਿੱਚ ਔਰਤ ਦਾ ਬਹੁਤ ਵੱਡਾ ਦਰਜਾ ਹੈ। ਹਿੰਦੂ ਧਰਮ 'ਚ ਨਹੀਂ ਔਰਤ ਦਾ ਦਰਜਾ, ਹਿੰਦੂ ਧਰਮ ਤਾਂ ਔਰਤ ਹੈ ਜਿਹੜੀ ਉਹ ਅਰਧਾਂਗਣੀ ਹੈ, ਉਹ ਗੁਲਾਮ ਹੈ। ਪਰ ਸਿੱਖ ਦੇ ਸਿੱਖਾਂ ਦੇ ਵਿੱਚ ਔਰਤ ਬਰਾਬਰ ਦੀ ਹੈ ਨਾ, ਕੌਰ ਤੇ ਸਿੰਘ ਐਵੇਂ ਥੋੜ੍ਹਾ ਬਣਾਇਆ। ਸੋ ਉੱਥੇ ਜਿਹੜੇ ਉਹਨਾਂ ਦੇ ਆਪਦੇ ਵੱਡੇ ਵੱਡੇ ਜਿਹੜੀਆਂ ਮਹਾਰਥੀ ਔਰਤਾਂ ਸੀਗੀਆਂ ਜਿਨ੍ਹਾਂ ਨੇ ਬਹੁਤ ਕੰਮ ਵੀ ਕਰਿਆ ਹੋਇਆ, ਉਹ ਤਾਂ ਉਹਨਾਂ ਨੇ ਆਈਸੋਲੇਟ ਕਰਤੇ। ਸੋ ਉੱਥੇ ਉਹ ਪੰਜਾਬ ਬਚਾਓ ਕਾਹਦਾ ਪੰਜਾਬ ਬਚਾਓ ਦਾ ਕਰਨਗੇ ਮਾੜਾ ਮੋਟਾ। ਹੁਣ ਜੇ ਦੂਜਾ ਪਾਸਾ ਲਈਏ, ਕਾਂਗਰਸੀਆਂ ਕੋਲ ਤਾਂ ਹੈ ਹੀ ਨਹੀਂ। ਜੇ ਆਪ ਵਾਲਿਆਂ ਦਾ ਲੈ ਲਈਏ, ਚੰਡੀਗੜ੍ਹ 'ਚ ਜੋ ਹੋਇਆ ਉਹਦੇ 'ਚ ਕੋਈ ਐਜੀਟੇਸ਼ਨ ਤਾਂ ਨਹੀਂ ਕਰ ਸਕੇ। ਉੱਥੇ ਕੋਸ਼ਿਸ਼ ਕਰੀ ਸੀ ਦਿੱਲੀ 'ਚ ਜਾ ਕੇ, ਪਹਿਲਾਂ ਚੰਡੀਗੜ੍ਹ 'ਚ ਕਰ ਨਹੀਂ ਸਕੇ ਵੀ ਚੰਡੀਗੜ੍ਹ 'ਚ ਤੁਸੀਂ ਬੰਦ ਕਰ ਦਿਓ ਜੇ ਤੁਹਾਡੇ 'ਚ ਇੰਨੀ ਹਿੰਮਤ ਹੈ, ਕਿਉਂਕਿ ਇੰਨੀ ਹਿੰਮਤ ਨਹੀਂ ਹੈ। ਹਾਲਾਂਕਿ ਸਭ ਦੇ ਸਾਹਮਣੇ ਧਾਂਦਲੀ ਹੋਈ ਦਿਖਦੀ ਹੈ। ਤੇ ਉਹਦੇ ਉੱਤੇ ਲੰਬੀ ਪੇਸ਼ੀ ਪੈ ਗਈ, ਕਿਉਂਕਿ ਅਦਾਲਤੀ ਜਾਣ ਦੀ ਆਦਤ ਪੈ ਗਈ। ਲੋਕਾਂ ਨੂੰ ਵੀ ਇਹੀ ਚਾਹੁੰਦੇ ਨੇ ਵੀ ਤੁਸੀਂ ਅਦਾਲਤਾਂ 'ਚ ਗੇੜੇ ਲਾਈ ਜਾਓ, ਮਸਲੇ ਤੁਹਾਡੇ ਹੱਲ ਨਹੀਂ ਹੋਣੇ। ਐਜੀਟੇਸ਼ਨ ਦੀ ਜਿਹੜੀ ਅਪਰੋਚ ਹੈ ਸੜਕਾਂ ਦੇ ਉੱਤੇ, ਜਿਹੜੀ ਜਿੱਦੇ ਸੜਕਾਂ ਸੁੰਨੀਆਂ ਹੋਣਗੀਆਂ, ਬਲਕਿ ਮੈਂ ਤਾਂ ਕਹਾਂਗਾ ਚਾਹੇ ਇਹ ਜਮਾਂ ਹੀ ਉਹ ਹੈ, ਪਰ ਜਿਹੜੀਆਂ ਸੜਕਾਂ ਸੁੰਨੀਆਂ ਹੋ ਜਾਣਗੀਆਂ ਜੇ ਉਦੋਂ ਵੀ ਮਾੜਾ ਹਾਲ ਹੋ ਜਾਊਗਾ। ਉਹ ਜਿਵੇਂ ਪੰਜਾਬੀ 'ਚ ਨਾ ਇੱਕ ਕਹਿੰਦੇ ਹੁੰਦੇ ਵੀ ਜੇ ਕੋਈ ਚੋਰ ਤੇ ਯਾਰ ਜਿਹੜੇ ਨੇ ਨਾ, ਉਹ ਚਾਹੁੰਦੇ ਨੇ ਵੀ ਸੜਕਾਂ ਸੁੰਨੀਆਂ ਹੋਣ, ਸੁੰਨੀਆਂ ਹੋਣ ਗਲੀਆਂ ਜਿੱਥੇ ਮਿਰਜ਼ਾ ਯਾਰ ਖੜੇ। ਉਹੋ ਜਿਹੀ ਲੋੜ ਨਹੀਂ ਹੁੰਦੀ, ਉਹੋ ਜਿਹੀਆਂ ਸੁਣਨ ਦੀ ਲੋੜ ਨਹੀਂ ਹੁੰਦੀ। ਸੜਕਾਂ ਸੁੰਨੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ, ਉਹਦੇ ਤੇ ਲੋਕ ਤੁਰਦੇ ਹੀ ਰਹਿਣੇ ਚਾਹੀਦੇ ਨੇ, ਚਾਹੇ ਜਿਹੜੀ ਮਰਜ਼ੀ ਐਜੂਕੇਸ਼ਨ ਚੰਗੀ ਹੋ ਸਕਦੀ ਹੈ, ਮਾੜੀ ਹੋ ਸਕਦੀ ਹੈ। ਸੋ ਮੇਰਾ ਸਿਰਫ ਇੱਕੋ ਹੀ ਹੈ ਵੀ ਪੰਜਾਬ ਦੀ ਹਾਲਾਤ ਜਿਹੜੀ ਹੈ, ਮੈਂ ਇਹ ਸਮਝਦਾ ਵੀ ਕਿਤੇ ਨਾ ਕਿਤੇ ਪੰਜਾਬ ਬਹੁਤ ਬੇਚੈਨ ਹੈ।
ਜੀ
ਪੰਜਾਬ ਦੇ ਲੋਕ ਕੋਈ ਬਦਲਾਅ ਚਾਹੁੰਦੇ ਨੇ। ਅਜੇ ਉਹ ਬਦਲਾਅ ਦਾ ਜਿਹੜਾ ਪਹਿਲਾ ਰੂਪ ਸੀ ਇਕੱਲੇ ਵੀ ਚਾਰ ਚੰਗੇ ਬੰਦੇ ਲੈ ਆਓ ਜੀ, ਚੰਗੇ ਬੰਦੇ ਨੂੰ ਬਣਾ ਦਿਓ ਜੀ, ਹੋਰ ਕਰ ਦਿਓ ਜੀ, ਉਹ 'ਚੋਂ ਤਾਂ ਥੋੜ੍ਹਾ ਜਿਹਾ ਮੋਹ ਟੁੱਟਿਆ ਪੰਜਾਬ ਦੇ ਲੋਕਾਂ ਦਾ ਵੀ ਯਾਰ ਚੰਗੇ ਚੰਗੇ ਬੰਦੇ ਤਾਂ ਆਹ ਦੇਖ ਲਓ, ਆਹ ਇਹਨੂੰ ਬਣਾਇਆ, ਇਹ ਵੀ ਚੰਗਾ ਕਹਿੰਦਾ ਸੀ ਆਪਦੇ ਆਪ ਨੂੰ ਆਪ।
ਜੀ
ਹੁਣ ਹੌਲੀ ਹੌਲੀ ਇਸ ਗੱਲ ਵੱਲ ਨੂੰ ਜਾ ਰਿਹਾ ਹੈ ਵੀ ਇਹ ਪਾਣੀ ਉਲਝੀ ਹੋਈ ਬਹੁਤ ਜ਼ਿਆਦਾ ਹੈ, ਇਹ ਪਾਣੀ ਹੈ ਜਿਹੜਾ ਗੰਧਲਾ ਗਿਆ, ਮੁਸ਼ਕ ਮਾਰ ਰਿਹਾ, ਇਸ ਤੋਂ ਖੜ ਗਿਆ ਪਾਣੀ, ਖੜੋਤ ਚ ਆ ਗਿਆ ਪੰਜਾਬ ਦਾ ਪਾਣੀ, ਇਹਨੂੰ ਰਿੜਕਣਾ ਪਏਗਾ। ਤੇ ਇਹ ਜਿਹੜੀਆਂ ਐਜੀਟੇਸ਼ਨਾਂ ਨੇ ਉਹ ਰਿੜਕ ਰਹੀਆਂ ਨੇ, ਕੋਈ ਵੱਡਾ ਪੱਥਰ ਮਾਰਦਾ, ਕੋਈ ਛੋਟਾ ਮਾਰਦਾ, ਕੋਈ ਪੱਥਰ ਆਪਣੇ ਆਪ 'ਚ ਵੀ ਗੰਧਲਾ ਹੁੰਦਾ, ਪਰ ਕੋਈ ਗੱਲ ਨਹੀਂ, ਜਦ ਇਹ ਰਿੜਕਿਆ ਜਾਏਗਾ ਇਹਦੇ ਚੋਂ ਇੱਕ ਚੰਗੀ ਗੱਲ ਨਿਕਲੇਗੀ ਔਰ ਪੰਜਾਬ ਤੋਂ ਮੁਲਕ ਨੂੰ ਵੀ, ਬਾਕੀ ਦੁਨੀਆ ਨੂੰ ਵੀ ਬੜੀ ਵੱਡੀ ਉਮੀਦ ਹੈ ਕਿ ਪੰਜਾਬ ਜਿਹੜਾ ਹੈ ਇਹ ਆਜ਼ਾਦੀ ਦੇ ਵਾਸਤੇ, ਬੋਲਣ ਦੀ ਆਜ਼ਾਦੀ ਦੇ ਵਾਸਤੇ, ਇੱਜ਼ਤ ਵਾਸਤੇ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਹੋਰ ਨਹੀਂ ਕੋਈ ਕਹਿੰਦਾ ਇਹ ਗੱਲ, ਇਹ ਸਿੱਖੀ ਕਹਿੰਦੀ ਹੈ ਵੀ ਜੇ ਪੱਤ ਲਾ ਕੇ ਜੀ ਨਾ ਫਿਰ ਕੋਈ ਫਾਇਦਾ ਨਹੀਂ ਹੈ। ਸੋ ਕਿਰਤ ਦੀ ਗੱਲ ਸਿੱਖੀ ਕਰਦੀ ਹੈ, ਇਨਸਾਫ ਦੀ ਗੱਲ ਸਿੱਖੀ ਕਰਦੀ ਹੈ, ਰਾਜੇ ਨੂੰ ਮੁਕੱਦਮ ਨੂੰ ਕੁੱਤੇ ਕਹਿਣ ਦੀ ਗੱਲ ਸਿੱਖੀ ਕਰਦੀ ਹੈ। ਸੋ ਪੰਜਾਬ 'ਚ ਹਿੰਮਤ ਹੈ, ਪੰਜਾਬ ਦੇ ਵਿਰਸੇ 'ਚ ਹਿੰਮਤ ਹੈ, ਪੰਜਾਬ ਦੇ ਇਤਿਹਾਸ 'ਚ ਹਿੰਮਤ ਹੈ, ਪੰਜਾਬ ਦੇ ਫਲਸਫੇ 'ਚ ਹਿੰਮਤ ਹੈ, ਔਰ ਉਹਦੇ ਵਿੱਚੋਂ ਸਿੱਖੀ ਫਲਸਫਾ ਜਿਹੜਾ ਬਹੁਤ ਉੱਚਾ ਹੈ। ਹਾਲਾਂਕਿ ਹਿੰਦੂ ਧਰਮ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਨੇ, ਆਹ ਗੀਤਾ ਤੁਸੀਂ ਪੜ੍ਹ ਕੇ ਦੇਖੋ, ਗੀਤਾ ਵੀ ਤਾਂ ਪੰਜਾਬ 'ਚ ਹੀ ਰਚੀ ਗਈ ਹੈ, ਆ ਕੁਰੂਕਸ਼ੇਤਰ ਦਾ ਮੈਦਾਨ ਤਾਂ ਪੰਜਾਬ 'ਚ ਹੀ ਹੈ ਨਾ, ਆਹ ਨਾਲ ਤਾਂ ਜਮਾ ਹੈਗਾ। ਭੇਵੇ ਜਾ ਕੇ ਤੁਸੀਂ ਦੇਖੋ ਗੀਤਾ ਦਾ ਬਣਿਆ ਹੋਇਆ, ਜਿੱਥੇ ਗੀਤਾ ਸਾਰ ਦਾ ਉਸ ਤੋਂ ਅੱਗੇ ਕੁਰੂਕਸ਼ੇਤਰ ਨੂੰ ਜਾਂਦੇ ਹਾਂ, ਜਿੱਥੇ ਕ੍ਰਿਸ਼ਨ ਜੀ ਨੇ ਗੀਤਾ ਦਾ ਉਹ ਕਰਿਆ ਤੇ ਉੱਥੇ ਉਹ ਰਥ ਬਣਾ ਕੇ ਖੜਾਏ ਵੀ ਹੋਏ ਨੇ। ਸੋ ਗੀਤਾ ਦੇ ਵਿੱਚ ਵੀ ਜਦ ਤੁਸੀਂ ਦੇਖਦੇ ਹੋ ਉੱਥੇ ਵੀ ਇਹੀ ਹੈ ਵੀ ਕਿਵੇਂ ਇਹ ਲੜਾਈ ਹੋ ਰਹੀ ਹੈ, ਕਿਵੇਂ ਤੁਸੀਂ, ਸਭ ਤੋਂ ਵੱਡਾ ਉਹਦੇ 'ਚ ਇੱਕ ਗੱਲ ਜਿਹੜੀ ਦੱਸੀ ਗਈ ਹੈ ਵੀ ਤੁਸੀਂ ਆਪਦਾ ਜਿਹੜੀ ਡਿਊਟੀ ਲੱਗੀ ਹੈ, ਜ਼ਿੰਮੇਵਾਰੀ ਲੱਗੀ ਹੈ ਜਿਹੜੀ ਤੁਹਾਡੀ, ਉਹ ਤੁਸੀਂ ਨਿਭਾਉਣੀ ਹੁੰਦੀ ਹੈ ਬਿਨਾਂ ਇਹ ਦੇਖੇ ਕਿ ਅੱਗੇ ਸੱਟ ਕਿਹਦੇ ਵੱਜਣੀ ਹੈ ਜਾਂ ਫਾਇਦਾ ਕਿਹਨੂੰ ਹੋਣਾ। ਇਹ ਅਰਜਨ ਨੂੰ ਇਹੀ ਉਪਦੇਸ਼ ਦਿੱਤਾ ਹੈ ਨਾ। ਦੂਜੀ ਗੱਲ, ਤੁਸੀਂ ਆਪਦਾ ਫਲ ਪ੍ਰਾਪਤ ਕਰਨ ਵਾਸਤੇ, ਤੁਹਾਡਾ ਕੰਮ ਹੈ ਕਰਮ ਕਰਨਾ, ਫਲ ਪ੍ਰਾਪਤ ਕਰਨ ਵਾਸਤੇ ਉਹਦੇ ਪਿੱਛੇ ਨਹੀਂ ਭੱਜਣਾ। ਜੇ ਤੁਸੀਂ ਫਲ ਪ੍ਰਾਪਤ ਕਰਨ ਵਾਸਤੇ ਉਹਦੇ ਪਿੱਛੇ ਭੱਜੋਗੇ ਫਿਰ ਤੁਸੀਂ ਨਾਜਾਇਜ਼ ਤਰੀਕੇ ਅਪਣਾਓਗੇ, ਦਬਾਅ ਪਾਓਗੇ।
ਬਿਲਕੁਲ
ਕੋਈ ਬੱਚਾ ਫਸਟ ਆਉਣਾ ਚਾਹੁੰਦਾ ਹੈ, ਉਹ ਕੋਈ ਪੇਪਰ ਲੀਕ ਕਰੇਗਾ, ਕੋਈ ਐਗਜ਼ਾਮੀਨਰ ਤੇ ਦਬਾਅ ਪਾਏਗਾ, ਕੋਈ ਪੈਸੇ ਦੇਣ ਦੀ ਗੱਲ ਕਰੇਗਾ, ਕੋਈ ਸਿਫਾਰਸ਼ ਦੀ ਗੱਲ ਕਰੇਗਾ, ਕੋਈ ਪੇਪਰ ਬਦਲਣ ਦੀ ਗੱਲ ਕਰੇਗਾ, ਰਿਜ਼ਲਟ ਬਦਲਣ ਦੀ ਗੱਲ। ਉਹ ਕਹਿੰਦੇ ਨੇ ਵੀ ਤੁਸੀਂ ਕੰਮ ਕਰਦੇ ਜਾਓ, ਫਲ ਦੇ ਪਿੱਛੇ ਨਾ ਭੱਜੋ, ਕਿਉਂਕਿ ਫਲ ਦੇ ਪਿੱਛੇ ਭੱਜ ਕੇ ਤੁਸੀਂ ਮਾੜੇ ਕੰਮ 'ਚ ਪਾਓਗੇ। ਤੇ ਉਸ ਕਰਕੇ ਜਿਹੜਾ ਪੰਜਾਬ ਦਾ ਜਿਹੜਾ ਵਿਰਸਾ ਹੈ ਉਹ ਇਹ ਦੱਸਦਾ ਕਿ ਤੁਸੀਂ ਆਪਦਾ ਕੰਮ ਕਰਨਾ ਹੈ, ਡਿਊਟੀ ਨਿਭਾਉਣੀ ਹੈ ਔਰ ਬੜੀ ਮਿਹਨਤ ਨਾਲ ਨਿਭਾਉਣੀ ਹੈ। ਤੁਸੀਂ ਨਹੀਂ ਦੇਖਣਾ ਇਹਦਾ ਅਸਰ ਕਿਸੇ ਤੇ ਕੀ ਹੁੰਦਾ, ਤੁਹਾਡਾ ਕੰਮ ਹੈ ਡਿਊਟੀ ਨਿਭਾਉਣਾ, ਤੇ ਡਿਊਟੀ ਨਿਭਾਈ ਜਾਓਗੇ, ਫਲ ਦੇ ਪਿੱਛੇ ਨਹੀਂ ਭੱਜੋਗੇ। ਤੇ ਤੀਜੀ ਗੱਲ ਵੀ ਜੇ ਤੁਸੀਂ ਰਾਜੇ ਹੋ ਤਾਂ ਰਾਜਸੀ ਜੀਵਨ ਬਤੀਤ ਕਰੋ, ਰਾਜਸੀ ਭੋਜਨ, ਰਾਜਸੀ ਤੌਰ ਤਰੀਕੇ।
ਜੀ,
ਅੱਜ ਦੁਖਾਂਤ ਆ ਗਿਆ ਪੰਜਾਬ 'ਚ ਕਿ ਉਹ ਰਾਜਸੀ ਤੌਰ ਤਰੀਕੇ ਛੱਡ ਕੇ ਰਾਜੇ ਹੁਣ ਤਾਮਸੀ ਤੌਰ ਤਰੀਕੇ ਵਰਤਣ ਲੱਗੇ। ਸਾਤਵਿਕ ਤਾਂ ਵਰਤੀ ਨਹੀਂ ਜਾਂਦੇ ਰਾਜਿਆਂ ਤੋਂ, ਸਾਤਵਿਕ ਤਾਂ ਬਿਲਕੁਲ ਹੀ ਛੱਡਤੇ, ਹੁਣ ਇਹ ਰਾਜਸੀ ਵੀ ਛੱਡ ਗਏ, ਹੁਣ ਇਹ ਤਾਮਸੀ ਤੌਰ ਤਰੀਕੇ ਵਰਤਣੇ, ਖਾ ਲਓ, ਪੀ ਲਓ, ਚੰਗੇ ਵੱਡੇ ਕੱਪੜੇ ਪਾ ਲਓ, ਮਹਿੰਗੇ ਕੱਪੜੇ ਪਾ ਲਓ, ਵੱਡੇ ਹੋਟਲ 'ਚ ਰਹਿ ਲਓ।
ਬਿਲਕੁਲ
ਸੋ ਤਾਮਸੀ ਤਰੀਕੇ ਇੱਥੇ ਫਾਇਦ ਚੱਲ ਪਏ ਨੇ। ਉਹ ਗੀਤਾ ਦਾ ਉਪਦੇਸ਼ ਇਹਨਾਂ ਨੇ ਨਹੀਂ ਮੰਨਿਆ ਕਿ ਤੁਸੀਂ ਰਾਜਸੀ ਤਰੀਕੇ ਨਾਲ ਰਾਜ ਕਰਨਾ ਹੁੰਦਾ ਹੈ। ਇਸ ਕਰਕੇ ਪੰਜਾਬ ਜਿਹੜਾ ਹੈ ਉਹ ਬੜੇ ਵੱਡੇ ਰੌਲ ਘਚੋਲੇ 'ਚ ਹੈ। ਪਰ ਇਸ ਰੌਲ ਘਚੋਲੇ 'ਚੋਂ ਜਿਵੇਂ ਕੋਈ ਕੱਪੜਾ 'ਚ ਵਲ ਪੈ ਜਾਣ, ਫਿਰ ਉਹਨੂੰ ਜਦ ਆਪਾਂ ਵਲ ਕੱਢਣੇ ਹੋਣ ਉਦੋਂ ਉੱਤੇ ਗਰਮ ਕਰਕੇ ਲੋਹਾ ਫੇਰਿਆ ਜਾਂਦਾ ਹੈ, ਦੇਖਣ ਨੂੰ ਲੱਗਦਾ ਕਿ ਹਾਏ ਕੱਪੜਾ ਸੜ ਹੀ ਨਾ ਜਾਵੇ, ਪਰ ਅਸਲ 'ਚ ਉਹਦੇ ਵਲ ਨਿਕਲ ਰਹੇ ਹੁੰਦੇ ਨੇ। ਮੈਨੂੰ ਲੱਗਦਾ ਵੀ ਪੰਜਾਬ ਦੇ ਵਲ ਨਿਕਲ ਰਹੇ ਨੇ।
ਜੀ ਬਿਲਕੁਲ ਬਿਲਕੁਲ। ਸੋ ਦੋਸਤੋ, ਡਾਕਟਰ ਸਾਹਿਬ ਦੇ ਨਾਲ ਅੱਜ ਜਨਰਲ ਗੱਲਬਾਤ ਕੀਤੀ ਕਿ ਪੰਜਾਬ ਆਖਰ ਖੜਾ ਕਿੱਥੇ ਕੁ ਹੈ। ਪੰਜਾਬ ਦੇ ਵਿੱਚ ਨਿੱਤ ਦਿਨ ਦੀਆਂ ਜਿਹੜੀ ਤੁਸੀਂ ਘਟਨਾਵਾਂ ਦੇਖ ਰਹੇ ਹੋ ਜਾਂ ਐਜੀਟੇਸ਼ਨਾਂ ਦੇਖ ਦੇਖ ਰਹੇ ਹੋ ਜਾਂ ਪੋਲੀਟੀਕਲ ਤੌਰ ਦੇ ਉੱਪਰ ਪੋਲੀਟੀਸ਼ੀਅਨਾਂ ਦੀ ਐਕਟੀਵਿਟੀ ਦੇਖ ਰਹੇ ਹੋ, ਉਹਨਾਂ ਸਾਰੇ ਮਾਮਲੇ ਤੇ ਗੱਲਬਾਤ ਕੀਤੀ ਕਿ ਅੱਜ ਆਪਾਂ ਨੂੰ ਸਾਰੀਆਂ ਚੀਜ਼ਾਂ ਲੱਗਦੀਆਂ ਨੇ ਜਾਂ ਇਤਿਹਾਸ ਦੇ ਵਿੱਚ ਜਾਂ ਪਿਛਲੇ ਦਿਨਾਂ ਦੇ ਵਿੱਚ ਵੀ ਐਦਾਂ ਸਭ ਕੁਝ ਹੁੰਦਾ ਰਿਹਾ। ਸੋ ਇਹਨਾਂ ਹੀ ਮਾਮਲਿਆਂ ਦੇ ਉੱਪਰ ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਹਮੇਸ਼ਾ ਕਰਦੇ ਹਾਂ ਤੇ ਕਰਦੇ ਰਹਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।